ਬਹੁਤ ਸਾਰੇ ਸਾਡੇ ਇਦਾਂ ਦੇ ਪੇਰੈਂਟਸ ਹੈ, ਬਹੁਤ ਸਾਰੀ ਸੁਸਾਇਟੀ ਹੈ ਜਿਹਨੂੰ ਹਜੇ ਤੱਕ ਔਟਿਜ਼ਮ ਬਾਰੇ ਪਤਾ ਹੀ ਨਹੀਂ ਕਿ ਮੈਨੂੰ ਢਿੰਡੋਰਾ ਪਿੱਟ ਪਿੱਟ ਕੇ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਭਾਈ, ਅਗਰ ਤੁਹਾਨੂੰ ਇਦਾਂ ਦਾ ਕੋਈ ਸਿੰਪਟਮਸ ਜਾਂ ਇਦਾਂ ਦਾ ਕੋਈ ਇੰਡੀਕੇਸ਼ਨ ਆਪਣੇ ਬੱਚੇ 'ਚ ਲੱਗਦਾ ਹੈ ਤੇ ਉਹਨੂੰ ਇਗਨੋਰ ਨਾ ਕਰੋ, ਉਹਨੂੰ ਡਿਨਾਇਲ ਤੇ ਨਾ ਰਵੋ, ਉਹਨੂੰ ਅਸੈਪਟ ਕਰਕੇ ਜਲਦੀ ਤੋਂ ਜਲਦੀ ਉਸ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ।
ਜਿੱਦਾਂ ਹੁਣ ਤੁਸੀਂ ਦੱਸਿਆ ਨਾ ਕਿ ਬੱਚਾ ਹੈਲੋ ਹਾਈ ਨਹੀਂ ਕਰ ਰਿਹਾ ਹਨਾ, ਬੱਚਾ ਜੀ ਚੀਜ਼ਾਂ ਨੂੰ ਬੁਲਾ ਨਹੀਂ ਰਿਹਾ, ਰਿਸ਼ਤੇਦਾਰ ਕੋਈ ਆ ਰਹੇ ਨੇ ਤਾਂ ਉਹ ਕਹਿ ਰਹੇ ਨੇ ਹੈਲੋ ਬੇਟਾ, ਉਹ ਜਵਾਬ ਨਹੀਂ ਦੇ ਰਿਹਾ। ਤੁਸੀਂ ਕਹਿ ਰਹੇ ਹੋ ਔਟਿਜ਼ਮ ਹੈ ਹਨਾ, ਤਾਂ ਪਰ ਜਿਹੜੇ ਪੇਰੈਂਟਸ ਨੇ ਉਹ ਕਹਿ ਰਹੇ ਨੇ ਕਿ ਸਾਡਾ ਬੱਚਾ ਸ਼ਰਮੀਲਾ ਬਹੁਤ ਹੈ ਜੀ, ਸਾਡਾ ਬੱਚਾ ਜੀ ਦੇਖੋ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦਾ ਜੀ, ਉਹ ਅਜਿਹੇ ਵਰਡਸ ਦੇ ਦਿੰਦੇ ਨੇ। ਜਾਂ ਬੱਚਾ ਕੁਝ ਅਜਿਹੀਆਂ ਚੀਜ਼ਾਂ ਕਰਦਾ ਹੈ ਜੋ ਐਕਸੈਪਟ ਕਰਨ ਵਾਲੀ ਨਹੀਂ ਹੈ ਤਾਂ ਉਹ ਕਹਿ ਦੇਣਗੇ ਜੀ ਬੱਚਾ ਮੈਂਟਲੀ ਡਿਸਟਰਬ ਹੈ, ਦਿਮਾਗੀ ਤੌਰ ਤੇ ਬਿਮਾਰ ਹੈ, ਅਜਿਹੇ ਵਰਡਸ ਦਿੰਦੇ ਨੇ। ਲੱਗਦਾ ਹੈ ਕਿ ਉਹ ਇਹਨਾਂ ਚੀਜ਼ਾਂ ਤੋਂ ਅਵੇਅਰ ਨੇ, ਪਰ ਜੋ ਤੁਸੀਂ ਲੈ ਕੇ ਆਏ ਉਸ ਤੋਂ ਅਵੇਅਰ ਨਹੀਂ।
ਇੱਕ ਮਾਪੇ ਤੁਹਾਡੇ ਸਾਹਮਣੇ ਹੀ ਬੈਠਾ ਹੈ, ਜਿਹੜਾ ਕਿ ਇੰਨੇ ਸਾਲ ਸੈਂਟਰ 'ਚ ਜਾਂਦਾ ਰਿਹਾ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਕੰਮ ਸਾਨੂੰ ਵੀ ਕਰਨਾ ਪਏਗਾ। ਅਸੀਂ ਅੱਜ ਉਹੀ ਕਰ ਰਹੇ ਹਾਂ। ਸਾਡੀ ਕੇਅਰ ਫਾਰ ਔਟਿਜ਼ਮ ਕੀ ਕਰ ਰਹੀ ਹੈ? ਕੇਅਰ ਫਾਰ ਔਟਿਜ਼ਮ ਇੱਕ ਐਡੀ ਵੱਡੀ ਫਾਊਂਡੇਸ਼ਨ ਹੈ ਜਿਹੜੀ ਨਾਰਥ ਇੰਡੀਆ ਦੀ ਸਭ ਤੋਂ ਵੱਡੀ ਫਾਊਂਡੇਸ਼ਨ ਬਣ ਗਈ ਹੈ, ਜਿੱਥੇ ਕਿ ਹਰ ਉਹ ਫੈਸਿਲਿਟੀ, ਹਰ ਉਹ ਫੈਕਲਟੀ ਅਵੇਲੇਬਲ ਹੈ ਉਸ ਸੈਟਅਪ ਦੇ ਅੰਦਰ, ਜਿਹੜੀ ਕਿ ਉਹਨਾਂ ਬੱਚਿਆਂ ਲਈ ਪਹਿਲਾਂ ਚਾਹੀਦੀ ਹੈ।
ਤੁਸੀਂ ਖੁਦ ਵੀ ਇੱਕ ਸਿੰਗਲ ਪੇਰੈਂਟ ਹੋ ਨਾ, ਮੈਂ ਤੁਹਾਡੀ ਸਟੋਰੀ ਦੇਖ ਰਹੀ ਸੀ ਜਿੱਥੇ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਵਾਈਫ ਵੀ ਕੈਂਸਰ ਦੇ ਥਰੂ ਗੁਜ਼ਰੇ ਹਨਾ, ਸੋ ਉਸ ਦੁਨੀਆ ਦੇ ਵਿੱਚ ਨਹੀਂ ਰਹੇ, ਸੋ ਬੇਟਾ ਵੀ ਇਸ ਥਰੂ ਨਿਕਲਿਆ ਹਨਾ, ਵਾਈਫ ਵੀ ਨਿਕਲੇ। ਇਹ ਚੀਜ਼ਾਂ ਨੂੰ ਦੇਖਦੇ ਹੋਏ ਤੁਹਾਨੂੰ ਖੁਦ ਨੂੰ, ਭਾਵੇਂ ਤੁਸੀਂ ਇੱਕ ਡਾਕਟਰ ਨਹੀਂ ਹੋ ਨਾ ਸ਼ਾਇਦ, ਫਿਰ ਵੀ ਤੁਹਾਨੂੰ ਇੱਕ ਡਾਕਟਰ ਦਾ ਰੂਪ ਧਾਰਨਾ ਪਿਆ।
ਮੈਂ ਜਿਹੜਾ ਪੈਸਾ ਕਮਾਇਆ, ਮੈਂ ਉਹਨੂੰ ਕੀ ਕਰੂੰਗਾ? ਮੇਰੇ ਬੱਚੇ ਲਈ ਅੱਜ 10 ਰੁਪਏ ਜਾਂ 10 ਕਰੋੜ ਰੁਪਏ ਇੱਕ ਬਰਾਬਰ ਨੇ, ਕਿਉਂਕਿ ਇਹੀ ਅੱਜ ਮੇਰੇ ਬੱਚੇ ਦਾ ਅਗਰ ਜਿਹੜੇ ਸਮੇਂ ਤੇ ਜੋ ਮੈਂ ਢਿੰਡੋਰਾ ਹੁਣ ਪਿੱਟ ਰਿਹਾ, ਅਗਰ ਮੈਨੂੰ ਇਸ ਵੇਲੇ ਕੋਈ ਕਿਸੇ ਨੇ ਸਮਝਾਇਆ ਹੁੰਦਾ ਤਾਂ ਅੱਜ ਮੇਰੇ ਬੱਚੇ ਦੀ ਇਹ ਸਟੇਜ ਨਹੀਂ ਹੁੰਦੀ। ਸੰਯਮ ਨੂੰ ਪੈਸਾ ਚਾਹੀਦਾ ਨਹੀਂ, ਵਾਈਫ ਚਲੀ ਗਈ, ਮੇਰਾ ਪੈਸਾ ਇੱਕ ਇਹੋ ਜਿਹੀ ਜਗ੍ਹਾ ਤੇ ਲੱਗ ਜਾਏ ਜਿੱਥੇ ਪੈਸੇ ਖਰਚ ਕੇ ਵੀ ਮਾਪੇ ਨੂੰ ਸਹੀ ਟ੍ਰੀਟਮੈਂਟ ਨਹੀਂ ਮਿਲ ਰਿਹਾ ਸੀ, ਸਹੀ ਟ੍ਰੇਨਿੰਗ ਨਹੀਂ ਮਿਲ ਰਹੀ ਸੀ, ਐਟਲੀਸਟ ਪੈਸੇ ਖਰਚ ਕੇ ਤੇ ਸਹੀ ਟ੍ਰੇਨਿੰਗ ਮਿਲ ਜਾਏ।
ਜਿਹੜੇ ਵੀ ਲੋਕ ਧਰਤੀ ਤੇ ਆਏ ਨੇ, ਉਹ ਕੋਈ ਲੋਕ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਂਦੇ ਨੇ ਤੇ ਕੁਝ ਕੁਝ ਦੂਸਰਿਆਂ ਨੂੰ ਵੇਖ ਕੇ ਆਪਣੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰਦੇ ਨੇ। ਪਰ ਬਹੁਤ ਸਾਰੇ ਲੋਕਾਂ ਨੇ ਆਪਣੀ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਤੋਂ ਬਹੁਤ ਸਾਰੀਆਂ ਚੀਜ਼ਾਂ ਆਪਣੀ ਲਾਈਫ ਦੇ ਵਿੱਚ ਸਿੱਖੀਆਂ ਹੁੰਦੀਆਂ ਨੇ ਤੇ ਕਈ ਲੋਕ ਉਹਨਾਂ ਚੀਜ਼ਾਂ ਨੂੰ, ਉਹਨਾਂ ਸਿੱਖਿਆਵਾਂ ਨੂੰ ਸਿਰਫ ਆਪਣੇ ਤੱਕ ਸੀਮਿਤ ਰੱਖਣਾ ਚਾਹੁੰਦੇ ਨੇ ਤੇ ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਜੋ ਕੁਝ ਅਸੀਂ ਸਿੱਖਿਆ ਹੈ, ਜੋ ਕੁਝ ਅਸੀਂ ਹੰਡਾਇਆ ਹੈ, ਉਹ ਕਿਸੇ ਹੋਰ ਨੂੰ ਹੰਡਾਉਣਾ ਨਾ ਪਵੇ, ਉਹ ਕਿਸੇ ਹੋਰ ਨੂੰ ਸਹਿਣਾ ਨਾ ਪਵੇ। ਉਸ ਕਰਕੇ ਉਹ ਸਮਾਜ ਦੇ ਵਿੱਚ ਆਉਂਦੇ ਨੇ। ਅਜਿਹੇ ਹੀ ਸਾਡੇ ਨਾਲ ਮੌਜੂਦ ਨੇ ਇਨਸਾਨ ਰਘੂ ਬਹਿਲ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਰੀਆਂ ਚੀਜ਼ਾਂ ਤੋਂ, ਬਹੁਤ ਸਾਰੀਆਂ ਤਕਲੀਫਾਂ ਤੋਂ, ਬਹੁਤ ਸਾਰੇ ਜਿਹੜੀਆਂ ਚੀਜ਼ਾਂ ਨੇ ਉਹ ਸਿੱਖੀਆਂ ਨੇ ਤੇ ਉਹ ਚਾਹੁੰਦੇ ਨੇ ਕਿ ਇਹ ਜੋ ਹੈ ਵੱਖ-ਵੱਖ ਸੋਰਸ ਦੇ ਤਰੀਕੇ, ਬਹੁਤ ਸਾਰੀਆਂ ਚੀਜ਼ਾਂ ਦੇ ਤਰੀਕੇ ਇਹਨਾਂ ਗੱਲਾਂ ਨੂੰ ਉਹ ਲੋਕਾਂ ਤੱਕ ਪਹੁੰਚਾ ਸਕਣ। ਰਘੂ ਬਹਿਲ ਜੀ, ਪਹਿਲਾਂ ਤਾਂ NATION POST ਤੇ ਬਹੁਤ-ਬਹੁਤ ਸਵਾਗਤ ਹੈ।
Thank you so much, ma'am, thank you.
ਮੈਂ ਕਿਹਾ ਕਿ ਬਹੁਤ ਸਾਰੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਹੰਡਾਉਂਦੇ ਨੇ ਤਾਂ ਉਹ ਸੋਚਦੇ ਨੇ ਕਿ ਉਹ ਸਾਡੇ ਤੱਕ ਚੀਜ਼ ਸੀਮਿਤ ਰਵੇ, ਜੋ ਸਾਡਾ ਦੁੱਖ ਹੈ ਉਹ ਕਿਸੇ ਹੋਰ ਨੂੰ ਨਾ ਮਤਲਬ ਪਤਾ ਲੱਗੇ ਨਾ।
ਪਰ ਤੁਸੀਂ ਆਪਣੇ ਦੁੱਖ ਨੂੰ ਆਪਣੀ ਤਾਕਤ ਬਣਾ ਲਈ ਤੇ ਸੋਚਿਆ ਕਿ ਹਰ ਇੱਕ ਨੂੰ ਦੱਸੀਏ। ਸੋ ਜਿਹੜੀ ਬਿਮਾਰੀ ਨੂੰ ਲੈ ਕੇ ਤੁਸੀਂ ਅੱਜ ਚੱਲੇ ਹੋ, ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਇਹ ਬਿਮਾਰੀ ਨਹੀਂ ਹੈ, ਔਟਿਜ਼ਮ ਇੱਕ ਵਰਡ ਹੈ ਜਿਸ ਨੂੰ ਸ਼ਾਇਦ ਬਹੁਤ ਸਾਰੇ ਲੋਕਾਂ ਨੇ ਪਹਿਲੀ ਵਾਰ ਸੁਣਨਾ ਹੈ ਜਾਂ ਤੁਹਾਡੇ ਮੂੰਹ ਦੇ ਜ਼ਰੀਏ ਹੀ ਸੁਣਿਆ ਹੋਵੇਗਾ। ਕੀ ਇਹ ਚੀਜ਼ ਹੈ ਅਤੇ ਕਿਵੇਂ ਇਹ ਬੱਚਿਆਂ ਦੇ ਵਿੱਚ ਅੱਜ ਫੈਲ ਰਹੀ ਹੈ?
ਮੈਮ, ਇਹ ਸਭ ਕੁਝ ਦੱਸਣ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੇ ਲੋਕ ਆਪਣੇ ਦੁੱਖ ਨੂੰ ਕਿਸੇ ਨੂੰ ਦੱਸਣਾ ਹੀ ਨਹੀਂ ਚਾਹੁੰਦੇ। ਮੈਂ ਵੀ ਇਹਨੂੰ ਕੋਈ ਦੁੱਖ ਨੂੰ ਨਹੀਂ ਦੱਸਣਾ ਚਾਹੁੰਦਾ, ਪਰ ਮੈਂ ਚਾਹੁੰਦਾ ਕਿ ਮੈਂ ਜਿਸ ਨੂੰ ਫੇਸ ਕਰ ਰਿਹਾ, ਮੈਨੂੰ ਇਹਦਾ ਸੋਲੂਸ਼ਨ ਅੱਜ ਆ ਕੇ ਸਮਝ ਆਇਆ। ਇਹਦਾ ਸੋਲੂਸ਼ਨ ਕੀ ਹੈ? ਇਹਦਾ ਸੋਲੂਸ਼ਨ ਹੈ ਅਰਲੀ ਡਾਇਗਨੋਸ, ਅਰਲੀ ਇੰਟਰਵੈਂਸ਼ਨ। ਔਰ ਬਹੁਤ ਸਾਰੇ ਸਾਡੇ ਇਦਾਂ ਦੇ ਪੇਰੈਂਟਸ ਹੈ, ਬਹੁਤ ਸਾਰੀ ਸੁਸਾਇਟੀ ਹੈ ਜਿਹਨੂੰ ਹਜੇ ਤੱਕ ਔਟਿਜ਼ਮ ਬਾਰੇ ਪਤਾ ਹੀ ਨਹੀਂ ਹੈ। ਸੋ ਮੇਰੇ ਇੱਥੇ ਤੁਹਾਡੇ ਕੋਲ ਆਉਣ ਦਾ ਜਾਂ ਇੰਨੇ ਮੀਡੀਆ ਤੇ ਜਾਣ ਦਾ ਜਾਂ ਇੰਨੇ ਲੋਕਾਂ ਕੋਲ ਜਾਣ ਦਾ ਮਕਸਦ ਇਹ ਵੈ, ਇਹ ਨਹੀਂ ਹੈ ਕਿ ਉਹਨੂੰ ਮੈਂ ਦੱਸਾਂ ਕਿ ਉਹ ਮੇਰੇ ਕੋਲ ਆਵੇ, ਮੇਰੇ ਸੈਂਟਰ ਆਵੇ, ਮੇਰੀ ਫਾਊਂਡੇਸ਼ਨ 'ਚ ਆਵੇ। ਮੇਰਾ ਪਰਪਸ ਇਹ ਹੈ ਉਹਨੂੰ ਇਹ ਦੱਸਣਾ ਕਿ ਭਾਈ, ਇਹਨੂੰ ਜਲਦੀ ਅਸੈਪਟ ਕਰਨਾ, ਕਿਉਂਕਿ ਇੱਕੋ ਇੱਕ ਹੀ ਇਹਦਾ ਇਲਾਜ ਹੈ, ਉਹ ਇਲਾਜ ਹੈ ਅਰਲੀ ਇੰਟਰਵੈਂਸ਼ਨ। ਜੇ ਅਸੀਂ ਉਹਨੂੰ ਅਰਲੀ ਇੰਟਰਵੈਂਸ਼ਨ ਨਹੀਂ ਕਰਦੇ ਬੱਚੇ ਨੂੰ, ਤੇ ਉਸ ਦਾ ਜਿਹੜਾ ਪ੍ਰੀਸ਼ੀਅਸ ਸਮਾਂ ਉਹ ਨਿਕਲ ਜਾਂਦਾ। ਉਸ ਤੋਂ ਬਾਅਦ ਮਾਪੇ ਕੁਝ ਵੀ ਕਰਦਾ ਰਵੇ, ਅਸੀਂ ਇਸ ਨੂੰ ਫੜਿਆ ਨਹੀਂ ਜਾ ਸਕਦਾ। ਸੋ ਮੈਨੂੰ ਅੱਜ ਇਹ ਸਮਝ ਆਇਆ ਤੇ ਮੈਨੂੰ ਲੱਗਦਾ ਹੈ ਕਿ ਮੈਨੂੰ ਢਿੰਡੋਰਾ ਪਿੱਟ ਪਿੱਟ ਕੇ ਲੋਕਾਂ ਨੂੰ ਦੱਸਣਾ ਚਾਹੀਦਾ ਹੈ ਕਿ ਭਾਈ, ਅਗਰ ਤੁਹਾਨੂੰ ਇਦਾਂ ਦਾ ਕੋਈ ਸਿੰਪਟਮਸ ਜਾਂ ਇਦਾਂ ਦਾ ਕੋਈ ਇੰਡੀਕੇਸ਼ਨ ਆਪਣੇ ਬੱਚੇ 'ਚ ਲੱਗਦਾ ਹੈ, ਤੇ ਉਹਨੂੰ ਇਗਨੋਰ ਨਾ ਕਰੋ, ਉਹਨੂੰ ਡਿਨਾਇਲ ਤੇ ਨਾ ਰਹੋ, ਉਹਨੂੰ ਅਸੈਪਟ ਕਰਕੇ ਜਲਦੀ ਤੋਂ ਜਲਦੀ ਉਸ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ
ਤੁਹਾਨੂੰ ਢਿੰਡੋਰਾ ਕਿਉਂ ਪਿੱਟਣਾ ਪੈ ਰਿਹਾ ਹੈ? ਕਿ ਇਹ ਚੀਜ਼ਾਂ ਤੁਸੀਂ ਕਿਵੇਂ ਦੇਖੀਆਂ ਨੇ, ਕਿਵੇਂ ਤੁਹਾਨੂੰ ਪਤਾ ਲੱਗਾ ਕਿ ਹਾਂ, ਇਹ ਸਪੈਸ਼ਲ ਬੱਚਿਆਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ? ਤੁਸੀਂ ਇਸ ਦੇ ਥਰੂ ਕਿਵੇਂ ਗੁਜ਼ਰੇ?
ਮੈਂ ਇਸ ਦੇ ਥਰੂ ਇਸ ਲਈ ਗੁਜ਼ਰਿਆ, ਤੁਹਾਨੂੰ ਦੱਸਿਆ ਕਿ ਅੱਜ ਤੋਂ 12 ਸਾਲ ਪਹਿਲਾਂ ਮੇਰੇ ਬੱਚੇ ਦਾ ਡਾਇਗਨੋਜ਼ ਹੋ ਗਿਆ। 12 ਸਾਲ ਪਹਿਲਾਂ ਡਾਇਗਨੋਜ਼ ਹੋਣ ਦੇ ਬਾਵਜੂਦ ਵੀ ਅਸੀਂ ਉਹਨੂੰ ਉਸ ਸਟੇਜ ਤੱਕ ਨਹੀਂ ਲਿਆ ਪਾਏ ਜਿਸ ਸਟੇਜ ਤੱਕ ਬੱਚੇ ਆ ਜਾਂਦੇ ਨੇ। ਉਹਦੀ ਵਜ੍ਹਾ ਕੀ ਸੀ? ਲੈਕ ਆਫ ਨੌਲੇਜ। ਉਹਦੀ ਵਜ੍ਹਾ ਸੀ ਲੋਕਾਂ ਨੂੰ ਉਨੀ ਅਵੇਅਰਨੈਸ ਨਾ ਹੋਣਾ, ਯਾਨੀ ਕਿ ਸਾਨੂੰ ਵੀ ਉਨੀ ਅਵੇਅਰਨੈਸ ਨਾ ਹੋਣਾ, ਔਰ ਦੂਸਰੀ ਵਜ੍ਹਾ ਸੀ ਕਿਸੇ ਦਾ ਸਾਨੂੰ ਅਵੇਅਰ ਨਾ ਕਰਨਾ। ਜਿਨ੍ਹਾਂ ਨੂੰ ਪਤਾ ਵੀ ਹੈ, ਉਸ ਦੇ ਬਾਵਜੂਦ ਵੀ ਦੁਨੀਆ ਅਵੇਅਰ ਨਹੀਂ ਕਰ ਰਹੀ ਹੈ। ਕਿਉਂਕਿ ਜਦੋਂ ਮੇਰੇ ਬੱਚੇ ਦਾ ਡਾਇਗਨੋਜ਼ ਹੋਇਆ, ਅਸੀਂ ਅਰਲੀ ਇੰਟਰਵੈਂਸ਼ਨ ਦੀ ਗੱਲ ਕਰ ਰਹੇ ਹਾਂ, ਮੇਰੇ ਬੱਚੇ ਦਾ ਡਾਇਗਨੋਜ਼ 2.25 ਸਾਲ ਤੇ ਹੋ ਗਿਆ। 2.25 ਸਾਲ ਤੇ ਡਾਇਗਨੋਜ਼ ਹੋਣ ਤੋਂ ਬਾਵਜੂਦ ਅਸੀਂ ਇਸ ਚੀਜ਼ ਦੇ ਉੱਤੇ ਲੱਗ ਵੀ ਗਏ, ਲੱਗ ਕੇ ਕੰਮ ਵੀ ਕਰਨਾ ਸ਼ੁਰੂ ਕਰਤਾ। ਜੋ ਜੋ ਜਿੰਨੇ ਜਿੰਨੇ ਗਾਈਡ ਕੀਤਾ, ਸਭ ਕੁਝ ਕੀਤਾ, ਬਣਦਾ ਪੈਸਾ ਵੀ ਲਾਇਆ, ਬਣਦਾ ਸਮਾਂ ਵੀ ਦਿੱਤਾ, ਬਣਦਾ ਹਰ ਚੀਜ਼ ਕੀਤੀ, ਪਰ ਉਸ ਦੇ ਬਾਵਜੂਦ ਵੀ ਉਹ ਰਿਜ਼ਲਟ ਨਹੀਂ ਮਿਲੇ। ਕਿਉਂ? ਕਿਉਂਕਿ ਉੱਥੇ ਸਾਨੂੰ ਕਿਸੇ ਨੇ ਇਹ ਨਹੀਂ ਸਮਝਾਇਆ ਕਿ ਇਹ ਇਕੱਲੇ ਪ੍ਰੋਫੈਸ਼ਨਲ ਦੇ ਕੋਲ ਜਾ ਕੇ ਕੰਮ ਨਹੀਂ ਹੋਣਾ, ਇਹ ਕੰਮ ਖੁਦ ਨੂੰ ਵੀ ਕਰਨਾ ਪੈਣਾ। ਸੋ ਅੱਜ ਮੈਂ ਖੁਦ ਕਰ ਰਿਹਾ ਤੇ ਮੈਨੂੰ ਹੁਣ ਰਿਜ਼ਲਟ ਮਿਲ ਰਹੇ ਨੇ। ਫਿਰ ਮੈਨੂੰ ਸਮਝ ਆਇਆ ਕਿ ਮੈਨੂੰ ਨਿਕਲ ਕੇ ਲੋਕਾਂ ਨੂੰ, ਮਾਪੇ ਨੂੰ ਇਹ ਚੀਜ਼ ਸਮਝਾਣੀ ਚਾਹੀਦੀ ਹੈ ਕਿ ਤੁਸੀਂ ਪ੍ਰੋਫੈਸ਼ਨਲ ਦੇ ਕੋਲ ਤੇ ਜ਼ਰੂਰ ਜਾਣਾ ਹੈ, ਪਰ ਉਸ ਦੇ ਨਾਲ ਨਾਲ ਖੁਦ ਵੀ ਕੰਮ ਕਰਨਾ ਹੈ, ਕਿਉਂਕਿ ਬਹੁਤ ਸਾਰੇ ਪ੍ਰੋਫੈਸ਼ਨਲ ਇਸ ਚੀਜ਼ ਨੂੰ ਮਿਸ ਕਰ ਰਹੇ ਨੇ। ਉਹ ਖੁਦ ਕੰਮ ਵੀ ਕਰ ਰਹੇ ਨੇ, ਮੈਂ ਕਹਿੰਦਾ ਬਹੁਤ ਜ਼ੋਰ ਲਗਾ ਰਹੇ ਹੋਣਗੇ ਬੱਚੇ ਨੇ, ਪਰ ਉਸ ਜ਼ੋਰ ਲਗਾਉਣ ਦੇ ਨਾਲ ਨਾਲ ਉਹ ਮਾਪੇ ਨੂੰ ਟ੍ਰੇਨਡ ਨਹੀਂ ਕਰ ਰਹੇ। ਸੋ ਮਾਪੇ ਨੂੰ ਵੀ ਇਹਦੇ ਵਿੱਚ ਟ੍ਰੇਨਡ ਹੋਣਾ ਪਏਗਾ। ਮੈਂ ਆਪਣੀ ਜਰਨੀ ਨੂੰ ਅਗਰ ਤੁਹਾਡੇ ਨਾਲ ਡਿਸਕਸ ਕਰਾਂ ਤੇ ਜਿਵੇਂ ਤੁਹਾਨੂੰ ਦੱਸ ਰਿਹਾ, 2.25 ਸਾਲ ਤੇ ਸੇਮ ਦਾ ਡਾਇਗਨੋਜ਼ ਹੋਇਆ।
2.25 ਸਾਲ ਤੇ ਡਾਇਗਨੋਜ਼ ਹੋਣ ਤੋਂ ਬਾਅਦ ਅਸੀਂ ਉਹਨੂੰ ਲੈ ਕੇ ਚੰਡੀਗੜ੍ਹ ਉਹਦਾ ਇਲਾਜ ਕੀਤਾ। 2.5 ਸਾਲ ਅਸੀਂ ਉੱਥੇ ਰਹੇ। 2.5 ਸਾਲ ਰਹਿ ਕੇ ਅਸੀਂ ਬਣਦੀਆਂ ਥੈਰੇਪੀਜ਼ ਉਹਦੇ ਵਾਸਤੇ ਸਾਰੀਆਂ ਲਾਈਆਂ, ਪਰ ਉਹ ਲੈਣ ਦੇ ਬਾਵਜੂਦ ਵੀ ਸੰਯਮ ਉਸ ਲੈਵਲ ਤੱਕ ਅਚੀਵ ਨਹੀਂ ਕਰ ਪਾਇਆ।
ਸੰਯਮ ਤੁਹਾਡਾ ਬੇਟਾ।
ਮੇਰਾ ਬੇਟਾ। ਜਦ ਕਿ ਮੈਂ ਅੱਜ ਤੁਹਾਨੂੰ ਇਹ ਕਹਿ ਰਿਹਾ ਕਿ ਮੈਂ ਠੋਕ ਠੋਕ ਕੇ ਕਹਿ ਰਿਹਾ ਕਿ ਅਗਰ ਬੱਚੇ ਦਾ ਡਾਇਗਨੋਜ਼ ਕਿਤੇ 1.5 ਸਾਲ ਤੇ ਜਾਂ 2 ਸਾਲ ਤੇ ਹੋ ਜਾਏ ਔਰ ਉਹਨੂੰ ਸਹੀ ਪ੍ਰੋਫੈਸ਼ਨਲ ਦੀ ਟੀਮ ਮਿਲ ਜਾਏ ਤੇ ਬੱਚਾ ਬਹੁਤ ਹੱਦ ਤੱਕ
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਵੇਂ ਕਿਸੇ ਵੀ ਵੱਡੀ ਬਿਮਾਰੀ ਦਾ ਇੱਕ ਸਟੈਪ ਹੁੰਦਾ ਹੈ ਨਾ, ਲਾਈਕ ਕੈਂਸਰ ਸਟੇਜ 1, ਸਟੇਜ 2, ਸਟੇਜ 3, ਇਸੇ ਤਰ੍ਹਾਂ ਇੱਕ ਜੇਕਰ ਬੱਚੇ ਨੂੰ ਜੇਕਰ ਪਹਿਲੀ ਸਟੇਜ ਤੇ ਜੇਕਰ ਉਹਨੂੰ ਪਤਾ ਲੱਗ ਜਾਏ ਕਿ ਇਹਦੀ ਵੀ ਸਟੇਜੇਸ ਹੁੰਦੀਆਂ ਨੇ ਕਿ ਇਸ ਏਜ ਤੋਂ ਬਾਅਦ ਸ਼ਾਇਦ ਤੁਹਾਡਾ ਬੱਚਾ ਠੀਕ ਨਾ ਹੋਵੇ।
ਐਗਜ਼ੈਕਟਲੀ ਮੈਮ, ਇਹਦੀ ਵੀ ਸਟੇਜਿਸ ਹੁੰਦੀਆਂ ਨੇ। ਹੁਣ ਇਹਦੀ ਸਟੇਜਿਸ ਮਾਪੇ ਨੂੰ ਸਮਝਣੀਆਂ ਪੈਣਗੀਆਂ। ਮੋਸਟਲੀ ਮਾਪੇ ਕਹਿੰਦੇ ਨੇ ਕਿ ਮੇਰੇ ਬੱਚੇ ਦਾ ਡਾਇਗਨੋਜ਼ ਹੋਇਆ ਜੀ, ਮੇਰਾ ਬੱਚਾ ਮਾਈਲਡ ਹੈ। ਮਾਈਲਡ ਦੇ ਨਾਲ ਨਾਲ ਉਹ ਧੀਰੇ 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 ਜਦੋਂ ਉਹਦੇ ਤੇ ਥੈਰੇਪੀਜ਼ ਨਹੀਂ ਹੁੰਦੀਆਂ, ਉਹਦਾ ਸਮਾਂ ਵੱਧਦਾ ਜਾਂਦਾ ਹੈ, ਉਹਦੀ ਏਜ ਵੱਧਦੀ ਜਾਂਦੀ ਹੈ ਤੇ ਉਹ ਸਿਵੈਰਿਟੀ ਵੱਧਦੀ ਜਾਂਦੀ ਹੈ। ਤੇ ਜੇ ਇਹੀ ਉੱਥੇ ਡਾਇਗਨੋਜ਼ ਹੋਣ ਤੇ ਮੈਂ ਉਹਨੂੰ ਸਹੀ ਥੈਰੇਪਿਸਟ ਔਰ ਉਹ ਸਹੀ ਪ੍ਰੋਫੈਸ਼ਨਲ ਮਿਲ ਜਾਣ ਔਰ ਤੁਹਾਨੂੰ ਵੀ ਪਤਾ ਲੱਗ ਜਾਏ ਕਿ ਕੰਮ ਕਰਨਾ ਕਿਵੇਂ ਹੈ, ਤੇ ਉਹ ਸਿਵੈਰਿਟੀ ਨਹੀਂ ਵੱਧਦੀ ਹੈ। ਪਰ ਜੇ ਮੈਨੂੰ ਨਹੀਂ, ਹੁਣ ਮੈਂ ਜਿਵੇਂ ਕਹਿ ਰਿਹਾ, ਤੁਸੀਂ ਕਹਿ ਰਹੇ ਕੈਂਸਰ ਦੀ ਫਸਟ ਸਟੇਜ ਹੈ, ਮੈਨੂੰ ਕੈਂਸਰ ਪਤਾ ਲੱਗ ਗਿਆ ਫਸਟ ਸਟੇਜ ਤੇ, ਮੈਂ ਉਹਦਾ ਕੋਈ ਟ੍ਰੀਟਮੈਂਟ ਨਹੀਂ ਲਿੱਤਾ, ਮੈਂ ਕੋਈ ਦਵਾਈ ਨਹੀਂ ਲਿੱਤੀ। ਮੈਂ ਕਹਿੰਦਾ ਦਵਾਈ ਵੀ ਲੈ ਲਈ, ਟ੍ਰੀਟਮੈਂਟ ਵੀ ਲੈ ਲਿਆ, ਪਰ ਉਹਦੇ ਤੋਂ ਜੋ ਪਰਹੇਜ਼ ਕਰਨੇ ਚਾਹੀਦੇ ਸੀ ਉਹ ਨਹੀਂ ਕੀਤੇ ਤੇ ਮੇਰੀ ਪ੍ਰੋਬਲਮ ਵੱਧਦੀ ਗਈ।
ਵੱਧਦੀ ਗਈ।
ਇੱਥੇ ਵੀ ਸਿਰਫ ਇਹੀ ਚੀਜ਼ ਹੈ। ਇੱਥੇ ਵੀ ਮਾਪੇ ਨੂੰ ਇਹ ਸਮਝਾਉਣਾ ਹੈ। ਮਾਪੇ ਨੂੰ ਕਈਆਂ ਨੂੰ ਪਤਾ ਵੀ ਚੱਲ ਜਾਂਦਾ ਹੈ, ਪਤਾ ਚੱਲਣ ਦੇ ਬਾਵਜੂਦ ਉਹ ਉਹਦਾ ਟ੍ਰੇਨਿੰਗ ਵੀ ਸ਼ੁਰੂ ਕਰ ਦਿੰਦੇ ਨੇ, ਪਰ ਉਸ ਟ੍ਰੇਨਿੰਗ ਨੂੰ ਕਰਨਾ ਕਿਵੇਂ ਹੈ, ਮਾਪੇ ਨੂੰ ਇਹ ਕੋਈ ਗਾਈਡ ਨਹੀਂ ਕਰ ਰਿਹਾ।
ਅੱਛਾ, ਮੈਂ ਨਾ ਬਹੁਤ ਸਾਰੇ ਜਿਹੜੇ ਹੋਣਗੇ ਪੇਰੈਂਟਸ ਆ ਨਾ, ਉਹਨਾਂ ਨੂੰ ਤੁਹਾਡੇ ਇਸ ਜੋ ਤੁਸੀਂ ਕਰ ਰਹੇ ਹੋ ਨਾ, ਇਸ ਬਾਰੇ ਨਹੀਂ ਪਤਾ ਹੋਏਗਾ। ਉਹਨਾਂ ਨੂੰ ਕਿਹੜੇ ਲੱਛਣ ਨੇ ਜਾਂ ਆਪਣੇ ਬੱਚੇ ਦੇ ਵਿੱਚੋਂ ਕਿਹੜੀਆਂ ਚੀਜ਼ਾਂ ਦੇਖ ਕੇ ਪਤਾ ਲੱਗਣ ਕਿ ਭਾਈ ਇਹ ਔਟਿਜ਼ਮ ਦੇ ਥਰੂ ਗੁਜ਼ਰ ਰਹੇ ਨੇ?
ਆਪਾਂ ਇਹਦੇ ਤੇ ਡਿਟੇਲ ਮੈਮ ਡਿਸਕਸ਼ਨ ਕਰਾਂਗੇ। ਪਹਿਲਾਂ ਤੇ ਆਪਾਂ ਪੇਰੈਂਟਸ ਨੂੰ ਇਹ ਦੱਸਾਂਗੇ ਕਿ ਉਹਨਾਂ ਨੂੰ ਕਿਹੜੀ ਚੀਜ਼ ਤੋਂ ਪਤਾ ਲੱਗੇਗਾ ਕਿ ਉਹਨਾਂ ਦੇ ਬੱਚੇ ਦੇ ਵਿੱਚ ਔਟਿਜ਼ਮ ਹੈ ਕਿ ਨਹੀਂ ਹੈ, ਅਗਰ ਹੈ ਤੇ ਉਸ ਤੋਂ ਬਾਅਦ ਉਹਨੂੰ ਕੀ ਕਰਨਾ ਚਾਹੀਦਾ ਹੈ। ਸੋ ਜਨਰਲੀ ਇਸ ਚੀਜ਼ ਨੂੰ ਦੇਖਣ ਲਈ ਮੈਮ ਤਿੰਨ ਡੋਮੇਨ ਦੇਖੇ ਜਾਂਦੇ ਨੇ। ਪਹਿਲਾ ਡੋਮੇਨ ਹੁੰਦਾ ਹੈ ਬੱਚੇ ਕੋਲ ਸਪੀਚ ਨਾ ਹੋਣਾ ਜਾਂ ਹੋਣ ਦੇ ਬਾਵਜੂਦ ਵੀ ਕਮਿਊਨੀਕੇਟ ਨਾ ਕਰਨਾ। ਸੋ ਮੇਰੇ ਕੋਲ ਪਹਿਲਾਂ ਤੇ ਮੇਰੇ ਕੋਲ ਸ਼ਬਦ ਨਹੀਂ ਹੈ, ਸ਼ਬਦ ਹੈਗੇ ਵੀ ਹੈ ਪਰ ਮੈਨੂੰ ਕਮਿਊਨੀਕੇਟ ਕਰਨਾ ਨਹੀਂ ਆਉਂਦਾ, ਇਹ ਪਹਿਲਾ ਰੈੱਡ ਫਲੈਗ ਫॉर ਔਟਿਜ਼ਮ ਹੁੰਦਾ ਹੈ। ਦੂਸਰਾ ਹੁੰਦਾ ਹੈ ਕਮਿਊਨੀਕੇਸ਼ਨ ਡੈਫਿਸਿਟ, ਯਾਨੀ ਸੋਸ਼ਲੀ ਡੈਫਿਸਿਟ ਹੋਣਾ। ਬੱਚਾ ਆਪਣੀ ਏਜ ਦੇ ਬੱਚਿਆਂ ਦੇ ਨਾਲ ਘੁਲਦਾ ਮਿਲਦਾ ਨਹੀਂ, ਆਪਣੇ ਨਾਮ ਨੂੰ ਪੁਕਾਰਨ ਤੇ ਰਿਸਪੌਂਡ ਨਹੀਂ ਕਰਦਾ, ਆਈ ਕੰਟੈਕਟ ਨਹੀਂ ਕਰਦਾ, ਆਪਣੇ ਆਪ ਹੈਲੋ ਨਹੀਂ, ਬਾਏ ਨਹੀਂ, ਤੁਹਾਡੀ ਆਪਣੀ ਗੱਲ ਨੂੰ ਤੁਹਾਨੂੰ ਅੱਛੇ ਤਰੀਕੇ ਨਾਲ ਸਮਝਾ ਨਹੀਂ ਪਾਉਂਦਾ, ਤੁਹਾਡੀ ਨੂੰ ਸਮਝ ਨਹੀਂ ਪਾਉਂਦਾ। ਸੋ ਇਹ ਦੂਸਰਾ ਹੁੰਦਾ ਰੈੱਡ ਫਲੈਗ ਫॉर ਔਟਿਜ਼ਮ। ਤੀਸਰਾ ਹੁੰਦਾ ਸਟੀਰੀਓਟਿਪੀਕਲ ਬਿਹੇਵੀਅਰ। ਸਟੀਰੀਓਟਿਪੀਕਲ ਬਿਹੇਵੀਅਰ ਮਤਲਬ ਕੁਝ ਅਲੱਗ ਜਿਹਾ ਬਿਹੇਵ ਕਰਨਾ, ਅਲੱਗ ਜਿਹਾ ਬਿਹੇਵ ਕਰਨਾ, ਜਿਵੇਂ ਆਪਣੇ ਆਪ ਹੀ ਹੱਸਣ ਲੱਗ ਪੈਣਾ, ਆਪਣੇ ਆਪ ਹੀ ਰੋਣ ਲੱਗ ਪੈਣਾ, ਸੋ ਕਿਸੇ ਵੀ ਆਪਣੇ ਨਾਮ ਨੂੰ ਪੁਕਾਰਨ ਤੇ ਰਿਸਪੌਂਡ ਨਹੀਂ ਕਰਨਾ, ਜ਼ਿਆਦਾ ਜ਼ਿੱਦੀ ਰਹਿਣਾ, ਹਾਈਪਰ ਰਹਿਣਾ, ਮਤਲਬ ਬਹੁਤ ਜ਼ਿਆਦਾ ਹਾਈਪਰ ਹੈ ਬੱਚਾ, ਟਿਕ ਕੇ ਨਹੀਂ ਬੈਠ ਰਿਹਾ, ਤੁਹਾਡੀ ਗੱਲ ਨੂੰ ਨਾ ਸੁਣ ਰਿਹਾ ਨਾ ਸਮਝ ਰਿਹਾ, ਸੋ ਬਹੁਤ ਜ਼ਿੱਦੀ ਰਹਿ ਰਿਹਾ, ਖੁਦ ਨੂੰ ਮਾਰ ਰਿਹਾ, ਕਿਸੇ ਨੂੰ ਮਾਰ ਰਿਹਾ ਹੈ। ਸੋ ਕਿਸੇ ਵੀ ਚੀਜ਼ ਤੇ ਪੂਰੀ ਹੋਣ ਤੇ ਬਾਅਦ ਨੂੰ ਮਾਪੇ ਨੂੰ ਮਾਰ ਰਿਹਾ ਹੈ, ਖਾਣ ਵਾਲੀ ਚੀਜ਼ਾਂ ਨੂੰ ਖਾਣ ਤੋਂ ਪਹਿਲਾਂ ਸਮੈਲ ਕਰ ਰਿਹਾ, ਟੋ ਵਾਕਿੰਗ ਕਰ ਰਿਹਾ, ਪੰਜਿਆਂ ਦੇ ਭਾਰ ਚੱਲ ਰਿਹਾ ਹੈ, ਠੀਕ ਹੈ, ਕਿਸੇ ਚੀਜ਼ ਦੇ ਨਾਲ ਬਹੁਤ ਫੈਸੀਨੇਟਿਡ ਹੈ, ਕਿਸੇ ਇੱਕ ਹੀ ਚੀਜ਼ ਨੂੰ, ਗੇਮ ਨੂੰ ਬਾਰ-ਬਾਰ ਖੇਲਣਾ, ਸੋ ਇਹ ਖਿਡੌਣਿਆਂ ਨੂੰ ਖੇਲਣ ਦੀ ਬਜਾਏ ਲਾਈਨ 'ਚ ਲਗਾਉਂਦੇ ਰਹਿਣਾ, ਉਹਨੂੰ ਖੇਲਣ ਦੀ ਬਜਾਏ ਮੂੰਹ 'ਚ ਪਾ ਲੈਣਾ, ਸੋ ਸਮਥਿੰਗ ਇਸ ਤਰੀਕੇ ਦੇ ਕੁਝ ਬਿਹੇਵ ਕਰਨ ਤੇ। ਇਹ ਤਿੰਨ ਡੋਮੇਨ ਹੁੰਦੇ ਨੇ ਜਿਹਦੇ 'ਚ ਕਿ ਮਾਪੇ ਨੂੰ ਇੱਕ ਸਿੰਪਟਮਸ ਪਤਾ ਲੱਗਣੇ ਸ਼ੁਰੂ ਹੋ ਜਾਂਦੇ ਕਿ ਮੇਰੇ ਬੱਚੇ ਦੇ ਵਿੱਚ ਕੋਈ ਰੈੱਡ ਫਲੈਗ ਫॉर ਔਟਿਜ਼ਮ ਹੈ ਕਿ ਨਹੀਂ ਹੈ। ਇਹਨੂੰ ਇਸੇ ਲਈ ASD ਕਿਹਾ ਜਾਂਦਾ ਹੈ, ਔਟਿਜ਼ਮ ਸਪੈਕਟਰਮ ਡਿਸਆਰਡਰ ਕਿਹਾ ਜਾਂਦਾ ਹੈ। ਇਹਨਾਂ ਤਿੰਨਾਂ ਡੋਮੇਨ ਚੋਂ ਬੱਚਾ ਕਿਤੇ ਵੀ ਆ ਰਿਹਾ ਤੇ ਬੱਚੇ ਦੇ ਲਈ ਉਹ ਰੈੱਡ ਫਲੈਗ।
ਜਿੱਦਾਂ ਹੁਣ ਤੁਸੀਂ ਦੱਸਿਆ ਨਾ ਕਿ ਬੱਚਾ ਹੈਲੋ ਹਾਈ ਨਹੀਂ ਕਰ ਰਿਹਾ ਹਨਾ, ਬੱਚਾ ਜੀ ਚੀਜ਼ਾਂ ਨੂੰ ਬੁਲਾ ਨਹੀਂ ਰਿਹਾ, ਰਿਸ਼ਤੇਦਾਰ ਕੋਈ ਆ ਰਹੇ ਨੇ ਤਾਂ ਉਹ ਕਹਿ ਰਹੇ ਨੇ ਹੈਲੋ ਬੇਟਾ, ਉਹ ਜਵਾਬ ਨਹੀਂ ਦੇ ਰਿਹਾ। ਤੁਸੀਂ ਕਹਿ ਰਹੇ ਹੋ ਔਟਿਜ਼ਮ ਹੈ ਹਨਾ, ਤਾਂ ਪਰ ਜਿਹੜੇ ਪੇਰੈਂਟਸ ਨੇ ਉਹ ਕਹਿ ਰਹੇ ਨੇ ਕਿ ਸਾਡਾ ਬੱਚਾ ਸ਼ਰਮੀਲਾ ਬਹੁਤ ਹੈ ਜੀ, ਸਾਡਾ ਬੱਚਾ ਜੀ ਦੇਖੋ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦਾ ਜੀ, ਉਹ ਅਜਿਹੇ ਵਰਡਸ ਦੇ ਦਿੰਦੇ ਨੇ। ਜਾਂ ਬੱਚਾ ਕੁਝ ਅਜਿਹੀਆਂ ਚੀਜ਼ਾਂ ਕਰਦਾ ਹੈ ਜੋ ਐਕਸੈਪਟ ਕਰਨ ਵਾਲੀ ਨਹੀਂ ਹੈ ਤਾਂ ਉਹ ਕਹਿ ਦੇਣਗੇ ਜੀ ਬੱਚਾ ਮੈਂਟਲੀ ਡਿਸਟਰਬ ਹੈ, ਦਿਮਾਗੀ ਤੌਰ ਤੇ ਬਿਮਾਰ ਹੈ, ਅਜਿਹੀਆਂ ਵਰਡਸ ਦਿੰਦੇ ਨੇ। ਲੱਗਦਾ ਹੈ ਕਿ ਉਹ ਇਹਨਾਂ ਚੀਜ਼ਾਂ ਤੋਂ ਅਵੇਅਰ ਨੇ ਪਰ ਜੋ ਤੁਸੀਂ ਲੈ ਕੇ ਆਏ ਉਸ ਤੋਂ ਅਵੇਅਰ ਨਹੀਂ।
ਬਿਲਕੁਲ ਮੈਮ, ਇਹਦੇ ਨਾ ਦੋਨੋਂ ਹੀ ਅਲੱਗ-ਅਲੱਗ ਨੇ। ਪਹਿਲਾਂ ਤੇ ਹੁੰਦਾ ਮੈਂ ਮੰਨਦਾ ਕਿ ਮੇਰਾ ਬੱਚਾ ਜੀ ਥੋੜਾ ਸ਼ਾਈ ਹੈ, ਮੇਰਾ ਬੱਚਾ ਘੁਲਦਾ ਮਿਲਦਾ ਨਹੀਂ ਹੈ। ਬੱਚਾ ਸ਼ਾਈ ਹੈ, ਘੁਲਦਾ ਮਿਲਦਾ ਨਹੀਂ ਹੈ, ਠੀਕ ਹੈ, ਬਿਲਕੁਲ ਠੀਕ ਹੈ, ਪਰ ਬੱਚਾ ਆਪਣੇ ਨਾਮ ਨੂੰ ਪੁਕਾਰਨ ਤੇ ਰਿਸਪੌਂਡ ਤੇ ਕਰੇ। ਬੱਚਾ ਆਪਣੇ ਨਾਮ ਨੂੰ ਪੁਕਾਰਨ ਤੇ ਰਿਸਪੌਂਡ ਨਹੀਂ ਕਰ ਰਿਹਾ, ਬੱਚਾ ਸ਼ਾਈ ਹੈ, ਉਹ ਦੂਸਰਿਆਂ ਨਾਲ ਨਹੀਂ ਘੁਲਦਾ ਮਿਲਦਾ, ਮਾਪੇ ਨਾਲ ਤੇ ਘੁਲੇ ਮਿਲੇ, ਆਪਣੀ ਫੈਮਿਲੀ ਨੂੰ ਤੇ ਉਸ ਤਰੀਕੇ ਦੇ ਨਾਲ ਆਇਡੈਂਟੀਫਾਈ ਕਰੇ, ਉਹਨਾਂ ਚੀਜ਼ਾਂ ਨੂੰ ਤੇ ਸਮਝੇ। ਸੋ ਇਹ ਇੱਥੇ ਮਾਪੇ ਨੂੰ ਸਮਝ ਹੁੰਦੀ ਹੈ ਕਿ ਸ਼ਾਈ ਇੱਕ ਅਲੱਗ ਚੀਜ਼ ਹੈ ਔਰ ਅਗਰ ਮੇਰੇ ਆਪਣੇ ਬੱਚੇ ਨੂੰ ਨਾਮ ਤੇ ਪੁਕਾਰਨ ਤੇ ਉਹ ਰਿਸਪੌਂਡ ਨਹੀਂ ਕਰ ਰਿਹਾ, ਉਹ ਫੈਮਿਲੀ ਮੈਂਬਰ ਦੇ ਨਾਲ ਵੀ ਘੁਲਦਾ ਮਿਲਦਾ ਨਹੀਂ ਹੈ, ਉਹ ਸਕੂਲ ਦੇ ਵਿੱਚ ਵੀ ਪ੍ਰੋਪਰ ਆਪਣੇ ਟੀਚਰਸ ਦੀ ਇਨਸਟਰਕਸ਼ਨ ਨੂੰ ਫੋਲੋ ਨਹੀਂ ਕਰ ਰਿਹਾ, ਬਹੁਤ ਜ਼ਿਆਦਾ ਜ਼ਿੱਦੀ ਹੋ ਰਿਹਾ ਹੈ, ਬਹੁਤ ਜ਼ਿਆਦਾ ਮਾਰ ਰਿਹਾ, ਬਹੁਤ ਜ਼ਿਆਦਾ ਹਾਈਪਰ ਹੋ ਰਿਹਾ ਹੈ, ਫਿਰ ਤੇ ਮਾਪੇ ਨੂੰ ਸਮਝਣਾ ਚਾਹੀਦਾ ਹੈ। ਉੱਥੇ ਤੇ ਉਹ ਇਹ ਗਲਤੀਆਂ ਨਾ ਕਰਨ ਕਿ ਨਹੀਂ, ਮੇਰੇ ਬੱਚੇ 'ਚ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ। ਔਰ ਦੂਸਰੀ ਚੀਜ਼, ਜਿਨ੍ਹਾਂ ਨੂੰ ਅਸੀਂ ਬਿਲਕੁਲ ਮੈਂਟਲੀ ਰਿਟਾਰਡਡ ਕਹਿ ਕੇ ਛੱਡ ਦਿੰਦੇ ਆ, ਇੱਥੇ ਵੀ ਮਾਪੇ ਨੂੰ ਸਮਝਣਾ ਪਏਗਾ, ਉਹ ਬੱਚਾ ਮੈਂਟਲੀ ਰਿਟਾਰਡਡ ਨਹੀਂ ਹੈ, ਉਹ ਇੱਕ ਸਪੈਸ਼ਲ ਬੱਚਾ ਹੈ। ਅਸੀਂ ਉਹਦੇ ਲਈ ਕੀਤਾ ਕੀ ਹੈ ਜਿਹੜਾ ਅਸੀਂ ਉਹਨੂੰ ਪਹਿਲਾਂ ਹੀ ਡਿਕਲੇਅਰ ਕਰ ਦਿੱਤਾ ਸਭ ਕੁਝ? ਅਸੀਂ ਪਹਿਲਾਂ ਉਹਦੇ ਤੇ ਐਫਰਟ ਤੇ ਕਰੀਏ। ਅਸੀਂ ਬਿਨਾਂ ਐਫਰਟ ਕੀਤੇ ਹੀ ਉਹਨੂੰ ਇੱਕ ਸਰਟੀਫਿਕੇਟ ਦੇ ਦਾਂਗੇ ਤੇ ਉਹ ਵੀ ਕਿਹੜਾ ਸਹੀ ਕੰਮ ਹੈ? ਸੋ ਜਦ ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਅੱਜ ਹੱਲ ਹੈ ਨੇ, ਮੈਂ ਕਹਿ ਰਿਹਾ ਠੀਕ ਹੈ, ਤੁਹਾਡਾ ਬੱਚਾ ਅੱਜ 15 ਸਾਲ ਦਾ ਹੋ ਗਿਆ, 20 ਸਾਲ ਦਾ ਹੋ ਗਿਆ, ਤੁਸੀਂ ਥੱਕ ਗਏ ਹੋ, ਮੈਂ ਉੱਥੇ ਸਮਝ ਸਕਦਾ, ਪਰ ਜੇ ਬੱਚਾ ਮੇਰਾ 2 ਸਾਲ ਦਾ, 3 ਸਾਲ ਦਾ, ਤੁਹਾਡੇ ਕੋਲ ਹਰ ਚੀਜ਼ ਦਾ ਹੱਲ ਹੈਗਾ ਹੈ, ਉਹ ਹੱਲ ਹੋਣ ਦੇ ਬਾਵਜੂਦ ਵੀ ਮੈਂ ਹੱਲ ਨਹੀਂ ਕਰ ਰਿਹਾ, ਫਿਰ ਤੇ ਉਸ ਬੱਚੇ ਦੀ ਗਲਤੀ ਨਹੀਂ ਹੈ ਨਾ।
ਅਸੀਂ ਉਸ ਬੱਚੇ ਦੀ ਗਲਤੀ ਕਿਉਂ ਕੱਢ ਰਹੇ ਹਾਂ? ਉੱਥੇ ਗਲਤੀ ਮਾਪੇ ਦੀ ਹੈ ਜਿਹੜਾ ਉਹਨੂੰ ਸਮਝ ਕੇ ਵੀ ਉਸ ਤਰੀਕੇ ਦੇ ਉੱਤੇ ਕੰਮ ਨਹੀਂ ਕਰਨਾ ਚਾਹ ਰਿਹਾ।
ਤੁਸੀਂ ਰਘੂ ਜੀ, ਕਿਵੇਂ ਫਿਰ ਪੇਰੈਂਟਸ ਨੂੰ ਕਿਵੇਂ ਸਮਝਾਉਂਦੇ ਹੋ, ਕਿਵੇਂ ਉਹਨਾਂ ਨੂੰ ਦੱਸਦੇ ਹੋ ਕਿ ਉਹ ਤੁਹਾਡੀ, ਜੇਕਰ ਤੁਸੀਂ ਕਿਸੇ ਪੇਰੈਂਟਸ ਨੂੰ ਦੱਸਦੇ ਹੋ ਕਿ ਤੁਸੀਂ ਐਵੇਂ ਐਵੇਂ ਕਰੋ, ਕਿ ਉਹ ਤੁਹਾਡਾ ਕਹਿਣਾ ਮੰਨਦੇ ਨੇ?
ਦੇਖੋ ਮੈਮ, ਇਹ ਨਾ ਬਹੁਤ ਮੁਸ਼ਕਿਲ ਕੰਮ ਹੈ। ਮੰਨਣ ਵਾਲੇ ਮਾਪੇ ਮੰਨਦੇ ਵੀ ਨੇ। ਮੈਂ ਇੱਥੇ ਇਹੀ ਪੇਰੈਂਟਸ ਨੂੰ ਸਮਝਾਉਣਾ ਚਾਹੁੰਦਾ। ਦੇਖੋ, ਹਰ ਪੇਰੈਂਟ ਕਹਿੰਦਾ ਜੀ ਮੇਰੇ ਬੱਚੇ ਦਾ ਡਾਇਗਨੋਜ਼ ਹੋ ਗਿਆ, ਮੈਨੂੰ ਪਤਾ ਲੱਗ ਗਿਆ, ਮੈਂ ਫਲਾਣੇ ਸੈਂਟਰ ਵੀ ਜਾ ਰਿਹਾ, ਮੈਂ ਫਲਾਣੇ ਸੈਂਟਰ ਵੀ ਜਾ ਰਿਹਾ। ਉਹ ਆਪਣੇ ਵੱਲੋਂ ਤੇ ਹਰ ਐਫਰਟ ਕਰ ਰਿਹਾ। ਹੁਣ ਜੇ ਮਾਪੇ ਨੂੰ ਕਿਸੇ ਨੇ ਸਿਖਾਇਆ ਹੀ ਨਹੀਂ ਕਿ ਇਕੱਲੇ ਸੈਂਟਰ ਨਾਲ ਇਹ ਕੰਮ ਨਹੀਂ ਚੱਲਣਾ, ਤੇ ਮਾਪੇ ਵੀ ਕੀ ਕਰੇਗਾ? ਇੱਕ ਮਾਪੇ ਤੁਹਾਡੇ ਸਾਹਮਣੇ ਹੀ ਬੈਠਾ ਹੈ, ਜਿਹੜਾ ਕਿ ਇੰਨੇ ਸਾਲ ਸੈਂਟਰ 'ਚ ਜਾਂਦਾ ਰਿਹਾ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਕੰਮ ਸਾਨੂੰ ਵੀ ਕਰਨਾ ਪਏਗਾ। ਅਸੀਂ ਅੱਜ ਉਹੀ ਕਰ ਰਹੇ ਹਾਂ। ਸਾਡੀ ਕੇਅਰ ਫਾਰ ਔਟਿਜ਼ਮ ਕੀ ਕਰ ਰਹੀ ਹੈ? ਕੇਅਰ ਫਾਰ ਔਟਿਜ਼ਮ ਇੱਕ ਐਡੀ ਵੱਡੀ ਫਾਊਂਡੇਸ਼ਨ ਹੈ ਜਿਹੜੀ ਨਾਰਥ ਇੰਡੀਆ ਦੀ ਸਭ ਤੋਂ ਵੱਡੀ ਫਾਊਂਡੇਸ਼ਨ ਬਣ ਗਈ ਹੈ, ਜਿੱਥੇ ਕਿ ਹਰ ਉਹ ਫੈਸਿਲਿਟੀ, ਹਰ ਉਹ ਫੈਕਲਟੀ ਅਵੇਲੇਬਲ ਹੈ ਉਸ ਸੈਟਅਪ ਦੇ ਅੰਦਰ ਜਿਹੜੀ ਕਿ ਉਹਨਾਂ ਬੱਚਿਆਂ ਲਈ ਪਹਿਲਾਂ ਚਾਹੀਦੀ ਹੈ। ਹੋ ਕੀ ਰਿਹਾ ਹੈ? ਪਹਿਲਾਂ ਤੇ ਲੋਕਾਂ ਕੋਲ ਐਡੀ ਕੰਪਲੀਟ ਟੀਮ ਨਹੀਂ ਹੈ, ਕੰਪਲੀਟ ਸੈਟਅਪ ਨਹੀਂ ਹੈ। ਜਿਨ੍ਹਾਂ ਕੋਲ ਹੈ ਉਹ ਬਹੁਤ ਦੂਰ ਦੂਰ ਹੈ, ਮਾਪੇ ਉੱਥੋਂ ਤੱਕ ਨਹੀਂ ਪਹੁੰਚ ਪਾਉਂਦਾ ਹੈ ਤੇ ਉਹ ਬਹੁਤ ਐਕਸਪੈਂਸਿਵ ਹੈ, ਤਾਂ ਵੀ ਮਾਪੇ ਨਹੀਂ ਕਈ ਵਾਰੀ ਪਹੁੰਚ ਪਾਉਂਦਾ। ਇੱਥੇ ਅਸੀਂ ਮਾਪੇ ਨੂੰ ਇਹੀ ਸਮਝਾਉਂਦੇ ਹਾਂ ਕਿ ਉਹ ਸਾਰੀ ਸਰਵਿਸਿਜ਼ ਲੈਣੀਆਂ ਨੇ ਔਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਕਿਹੜੀਆਂ ਸਰਵਿਸਿਜ਼ ਲੈਣੀਆਂ, ਕਿਉਂਕਿ ਮਾਪੇ ਨੂੰ ਤਾਂ ਨਹੀਂ ਪਤਾ। ਹੁਣ ਮੈਂ ਕਹਿੰਦਾ ਜੀ ਕਿਸੇ ਵੀ ਬਿਮਾਰੀ ਦਾ ਮੇਰਾ ਡਾਇਗਨੋਜ਼ ਹੋ ਗਿਆ, ਹੁਣ ਤੁਹਾਨੂੰ ਥੋੜ੍ਹੀ ਨਾ ਪਤਾ ਕਿ ਉਹਦੇ ਲਈ ਕਿਹੜੀ ਦਵਾਈ ਹੋਣੀ ਚਾਹੀਦੀ, ਕਿਹੜੀ ਨਹੀਂ ਹੋਣੀ ਚਾਹੀਦੀ। ਉਹ ਦੱਸੇਗਾ ਤੇ ਡਾਕਟਰ ਨਾ, ਤੇ ਜੇ ਡਾਕਟਰ ਹੀ ਇੱਥੇ ਸਹੀ ਤਰੀਕੇ ਨਾਲ ਨਹੀਂ ਦੱਸੇਗਾ ਤੇ ਫਿਰ ਪੇਸ਼ੈਂਟ ਕਿਵੇਂ ਠੀਕ ਹੋਏਗਾ? ਸੋ ਇੱਥੇ ਜਿਹੜੇ ਪ੍ਰੋਫੈਸ਼ਨਲ ਹੈ ਉਹਨਾਂ ਨੂੰ ਸਮਝਾਉਣਾ ਪਏਗਾ ਕਿ ਮੈਨੂੰ ਇਹਦੇ ਲਈ ਕਿਹੜੀ ਕਿਹੜੀ ਫੈਕਲਟੀ ਚਾਹੀਦੀ ਹੈ। ਕੇਅਰ ਫਾਰ ਔਟਿਜ਼ਮ ਕੋਲ ਉਹ ਹਰ ਫੈਸਿਲਿਟੀ ਔਰ ਫੈਕਲਟੀ ਮੌਜੂਦ ਹੈ ਜਿਹਦੀ ਮੈਂ ਗੱਲ ਕਰਾਂ, ਉਹਦੇ ਲਈ ਸਾਈਕੋਲੋਜੀ ਤੋਂ ਲੈ ਕੇ, ਉਹਦੇ ਲਈ ਆਕੂਪੇਸ਼ਨਲ ਥੈਰੇਪੀ ਤੋਂ ਲੈ ਕੇ, ਉਹਦੇ ਲਈ ਸਪੀਚ ਥੈਰੇਪੀ ਤੋਂ ਲੈ ਕੇ, ਉਹਦੇ ਲਈ ਸਪੈਸ਼ਲ ਐਜੂਕੇਟਰ ਤੋਂ ਲੈ ਕੇ, ਕਾਉਂਸਲਰ ਤੋਂ ਲੈ ਕੇ, ਹਰ ਉਹ ਪ੍ਰੋਫੈਸ਼ਨਲ ਉਸ ਛੱਤ ਹੇਠਾਂ ਮੌਜੂਦ ਹੈ। ਪਹਿਲਾਂ ਤੇ ਇਹ ਸਾਰੇ ਪ੍ਰੋਫੈਸ਼ਨਲ ਇਹਦੇ ਲਈ
ਰਘੂ ਜੀ, ਮੈਂ ਤੁਹਾਡੀ ਇੱਥੇ ਗੱਲ ਕੱਟ ਰਹੀ ਹਾਂ। ਤੁਸੀਂ ਕਿਹਾ ਕਿ ਹਰ ਇੱਕ ਚੀਜ਼ ਉੱਥੇ ਮੌਜੂਦ ਹੈ, ਹਨਾ?
ਜੀ।
ਫਿਰ ਇਹਦੇ ਲਈ ਖਰਚਾ ਵੀ ਲੱਗਦਾ ਹੋਏਗਾ, ਹਨਾ?
ਬਿਲਕੁਲ ਲੱਗਦਾ।
ਫਿਰ ਤੁਸੀਂ ਉਹ ਸਾਰਾ ਕੁਝ ਬੱਚਿਆਂ ਤੋਂ ਕੱਢਦੇ ਹੋਗੇ?
ਬਿਲਕੁਲ ਮੈਮ, ਮੈਂ ਉਹਦੇ ਤੇ ਦੱਸਾਂਗਾ ਅਸੀਂ ਉਹਦੇ ਲਈ ਕੀ ਕਰਦੇ ਹਾਂ। ਪਹਿਲਾਂ ਤੇ ਇਹ ਸਾਰੇ ਪ੍ਰੋਫੈਸ਼ਨਲ ਚਾਹੀਦੇ ਨੇ। ਜਿੱਥੇ ਉਹ ਸਾਰੇ ਪ੍ਰੋਫੈਸ਼ਨਲ ਨਹੀਂ ਹੈ ਮੈਮ, ਉੱਥੇ ਜਾ ਕੇ ਮੇਰੇ ਬੱਚੇ ਦਾ ਸਮਾਂ ਵੀ ਨਿਕਲ ਜਾਏਗਾ ਔਰ ਪੈਸਾ ਵੀ ਚਲਾ ਜਾਏਗਾ ਮਾਪੇ ਦਾ। ਅਸੀਂ ਉਹ ਚੀਜ਼ ਨੂੰ ਨਹੀਂ ਪਾਵਾਂਗੇ। ਉਸ ਦੇ ਨਾਲ ਨਾਲ ਪੇਰੈਂਟ ਦਾ ਟ੍ਰੇਨਡ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਸੈਂਟਰ ਦੇ ਵਿੱਚ ਬੱਚਾ 1 ਘੰਟੇ ਲਈ ਜਾਂ 2 ਘੰਟੇ ਲਈ ਜਾਂ 3 ਘੰਟੇ ਲਈ ਜਾਏਗਾ, ਇਸ ਤੋਂ ਵੱਧ ਤੇ ਨਹੀਂ ਜਾ ਪਾਏਗਾ। ਬਾਕੀ ਸਾਰਾ ਦਿਨ ਤੇ ਬੱਚਾ ਆਪਣੇ ਮਾਪੇ ਦੇ ਨਾਲ ਹੀ ਸਮਾਂ ਬਿਤਾ ਰਿਹਾ। ਸੋ ਜੇ ਉਹ ਮਾਪੇ ਨਹੀਂ ਟ੍ਰੇਨਡ ਹੋਇਆ, ਫਿਰ ਵੀ ਦਿੱਕਤ ਹੋ ਜਾਏਗੀ। ਹੁਣ ਤੁਸੀਂ ਕੁਐਸਚਨ ਪੁੱਛ ਰਹੇ ਹੋ ਕਿ ਇੰਨੇ ਸਾਰੇ ਪ੍ਰੋਫੈਸ਼ਨਲ ਚਾਹੀਦੇ ਨੇ ਤੇ ਉਹ ਤੁਸੀਂ ਵੀ ਤੇ ਬੱਚਿਆਂ ਤੋਂ ਲੈਂਦੇ ਹੋਗੇ, ਬਟ ਆਬਵੀਅਸਲੀ ਮੈਮ, ਅਸੀਂ ਇਹ ਫ੍ਰੀ ਨਹੀਂ ਚੱਲ ਸਕਦਾ।
ਫਿਰ ਇਹਨੂੰ ਫਿਰ ਲੋਕ ਬਿਜ਼ਨਸ ਨਹੀਂ ਦੱਸਦੇ ਹੋਣਗੇ ਵੀ ਤੁਸੀਂ ਕਹਿੰਦੇ ਹੋ ਮੈਂ ਸਮਾਜ ਸੇਵਾ ਕਰਦਾ ਹਾਂ।
ਬਿਲਕੁਲ ਦੱਸਦੇ ਆ ਮੈਮ, ਬਿਲਕੁਲ ਦੱਸਦੇ ਆ। ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਮੈਂ ਸਮਾਜ ਸੇਵਾ ਕਰਦਾ। ਮੈਂ ਕਹਿੰਦਾ ਮੈਂ ਇੱਕ ਫਾਊਂਡੇਸ਼ਨ ਚਲਾ ਰਿਹਾ ਜਿੱਥੇ ਕਿ ਉਹ ਹਰ ਚੀਜ਼ ਹੋ ਰਹੀ ਹੈ, ਪਰ ਟਰਾਂਸਪੇਰੈਂਟੀ ਨਾਲ ਹੋ ਰਹੀ ਹੈ।
ਉੱਥੇ ਮਾਪੇ ਦੇ ਪੈਸੇ ਲੱਗ ਰਹੇ ਨੇ, ਪਰ ਉਹ ਮਾਪੇ ਦਾ ਪੈਸਾ ਜਾਇਆ ਨਹੀਂ ਜਾ ਰਿਹਾ। ਉਹਦੇ ਲਈ ਮੈਂ ਇਹ ਕਹਿ ਸਕਦਾ, ਤੁਸੀਂ ਇੱਕ ਵਾਰੀ ਉੱਥੇ ਆਓ, ਉੱਥੋਂ ਦੇ ਪੇਰੈਂਟਸ ਨੂੰ ਮਿਲੋ, ਉੱਥੋਂ ਦੇ ਬੱਚਿਆਂ ਨੂੰ ਮਿਲੋ, ਤੁਹਾਨੂੰ ਤਾਂ ਹੀ ਸਮਝ ਆਏਗਾ ਕਿ ਉਹ ਮਾਪੇ ਦੇ ਪੈਸੇ ਵਰਥ ਹੋ ਰਹੇ ਨੇ ਕਿ ਨਹੀਂ ਹੋ ਰਹੇ ਨੇ। ਤੁਹਾਡਾ ਕੁਐਸਚਨ ਬਿਲਕੁਲ ਠੀਕ ਹੈ। ਜ਼ਰੂਰੀ ਨਹੀਂ ਕਿ ਅਗਰ ਹਰ ਚੀਜ਼ ਮੈਮ ਫ੍ਰੀ ਚੱਲ ਜਾਂਦੀ ਨਾ, ਤੇ ਫਿਰ ਮੈਂ ਕਹਿੰਦਾ ਇਹਦੇ ਬਹੁਤ ਸੈਂਟਰ ਹੋਣ ਸੀ। ਮੈਂ ਤੇ ਇਹ ਸੈਂਟਰ ਦੀ ਗੱਲ ਛੱਡ ਦਿਓ, ਅੱਜ ਕਿਹੜਾ ਮੰਦਰ, ਕਿਹੜਾ ਗੁਰਦੁਆਰਾ ਐਡਾ ਫ੍ਰੀ ਚੱਲਦਾ? ਨਹੀਂ ਚੱਲ ਸਕਦਾ ਨਾ। ਅਸੀਂ ਉੱਥੇ ਵੀ ਤੇ ਚਾਹੀਦਾ ਨਾ, ਬਟ ਕਿਆ ਉਹ ਪੈਸਾ ਸਹੀ ਤਰੀਕੇ ਨਾਲ ਲੱਗ ਰਿਹਾ? ਇੱਥੇ ਵੀ ਅਗਰ ਮਾਪੇ ਕੋਲੋਂ ਪੈਸਾ ਲਿੱਤਾ ਜਾ ਰਿਹਾ ਤੇ ਉਸ ਮਾਪੇ ਦੇ ਪੈਸੇ ਦਾ ਰਿਵਾਰਡ ਦਿੱਤਾ ਜਾ ਰਿਹਾ। ਬਟ ਹਾਂ, ਜਿਹੜੇ ਇਹ ਤੇ ਉਹ ਨੇ ਜਿਹੜੇ ਅਫੋਰਡੇਬਲ ਨੇ, ਕਿਉਂਕਿ ਉਹਦੇ ਬਿਨਾਂ ਚੱਲ ਹੀ ਨਹੀਂ ਸਕਦਾ, ਮੈਂ ਤੁਹਾਨੂੰ ਦੱਸਿਆ, ਕਿਉਂਕਿ ਇੰਨੇ ਸਾਰੇ ਪ੍ਰੋਫੈਸ਼ਨਲ ਨੂੰ ਅਗਰ ਮੈਂ ਤਨਖਾਹਾਂ ਹੀ ਨਹੀਂ ਦਵਾਂਗਾ। ਮੇਰੇ ਲਈ ਇੱਕ ਡ੍ਰੀਮ ਪ੍ਰੋਜੈਕਟ ਹੈ, ਕਿਉਂਕਿ ਮੇਰਾ ਬੱਚਾ ਇਸ ਪ੍ਰੋਬਲਮ ਚੋਂ ਨਿਕਲ ਰਿਹਾ ਸੀ ਤੇ ਦਿਲ ਚ ਆਇਆ ਕਿ ਇੱਕ ਇਸ ਤਰ੍ਹਾਂ ਦੀ ਚੀਜ਼ ਬਣਾਈ ਜਾਵੇ ਜਿੱਥੇ ਕਿ ਉਹਨਾਂ ਮਾਪੇ ਦੇ ਨਾਲ ਸਹੀ ਤਰੀਕੇ ਦੇ ਨਾਲ, ਸਹੀ ਓਨੈਸਟੀ ਦੇ ਨਾਲ, ਦਿਲ ਤੋਂ ਕੰਮ ਕੀਤਾ ਜਾਵੇ। ਪਰ ਜਿਹੜੇ ਪ੍ਰੋਫੈਸ਼ਨਲ ਨੇ, ਉਹਨਾਂ ਲਈ ਤੇ ਨਹੀਂ ਹੈ ਨਾ, ਉਹਨਾਂ ਦਾ ਤੇ ਕਰੀਅਰ ਹੈ, ਉਹ ਕਿਵੇਂ ਆਪਣੇ ਘਰ ਦੀ ਰੋਟੀ ਚਲਾਉਣਗੇ? ਸੋ ਅਗਰ ਹਾਂ, ਉਸ ਦੇ ਬਾਵਜੂਦ ਵੀ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਕਿ ਅਸੀਂ ਸੇਵਾ ਕਰ ਰਹੇ ਹਾਂ, ਉਹ ਕੀ ਹੈ? ਜਿਹੜੇ ਅਫੋਰਡੇਬਲ ਨਹੀਂ ਹੈ ਅਸੀਂ ਉਹਨਾਂ ਵਾਸਤੇ ਵੀ ਕੰਮ ਕਰ ਰਹੇ ਹਾਂ।
ਉਹਨਾਂ ਨੂੰ,
ਉਹਨਾਂ ਵਾਸਤੇ ਮੇਰਾ ਸੈਂਟਰ, ਅਸੀਂ ਕੁਝ ਕੰਸੈਸ਼ਨਲ ਕ੍ਰਾਈਟੇਰੀਆ ਬਣਾਏ ਨੇ, ਜਿਹੜੇ ਕੰਸੈਸ਼ਨਲ ਕ੍ਰਾਈਟੇਰੀਆ ਕਿ ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਦੀ ਫੀਸ ਦੇ ਵਿੱਚ ਲੈਸ ਕੀਤਾ ਜਾਂਦਾ ਹੈ। ਉਹ ਲੈਸ ਕਿਵੇਂ ਹੁੰਦੇ ਨੇ? ਉਹ ਚਾਰ ਕ੍ਰਾਈਟੇਰੀਆ ਨੇ। ਪਹਿਲਾ ਕ੍ਰਾਈਟੇਰੀਆ ਹੁੰਦਾ ਸਾਡਾ ਕਿ ਅਗਰ ਤੁਹਾਡੀ ਫੈਮਿਲੀ ਇਨਕਮ 30,000 ਤੋਂ ਨੀਚੇ ਹੈ, ਤੁਸੀਂ ਆਪਣਾ ਇਨਕਮ ਪ੍ਰੂਫ ਸਾਨੂੰ ਦੇ ਦਿਓ, ਸਾਡੇ ਬਣਦੇ ਜਿਹੜੇ ਡਾਕੂਮੈਂਟ ਨੇ ਸਾਨੂੰ ਉਹ ਦਿਓ, ਆਪਣੇ ਬੱਚੇ ਦੀ ਫੀਸ 'ਚ 20% ਡਿਸਕਾਊਂਟ ਲੈ ਸਕਦੇ ਹੋ। ਦੂਸਰਾ ਕ੍ਰਾਈਟੇਰੀਆ, ਜੇ ਤੁਹਾਡਾ ਬੱਚਾ ਇੱਕ ਤੋਂ ਦੋ ਨੇ, ਭਾਵੇਂ ਬੱਚਾ ਦੂਸਰਾ ਨਾਰਮਲ ਵੀ ਹੈ, ਖਰਚੇ ਸਭ ਦੇ ਹੈ, ਤੁਸੀਂ ਉਹ ਸਾਨੂੰ ਪਤਾ ਲੱਗੇ, ਦੱਸੋ ਕਿ ਕਿਵੇਂ ਨੇ, ਐਡ 15% ਮੋਰ, 20 ਦੇ ਵਿੱਚ 15% ਹੋਰ ਐਡ ਕਰ ਲਓ, 35% ਤੁਹਾਡੀ ਫੀਸ ਲੈਸ ਹੋ ਜਾਂਦਾ ਹੈ। ਤੀਸਰਾ, ਤੁਸੀਂ ਇਕੱਲੇ ਮਦਰ ਹੋ ਜਾਂ ਇਕੱਲੇ ਫਾਦਰ ਹੋ, ਸਿੰਗਲ ਪੇਰੈਂਟ ਹੋ, ਐਡ 15% ਹੋਰ, 35 ਤੇ 15 50% ਹੋ ਗਿਆ। ਉਸ ਤੋਂ ਇਲਾਵਾ ਤੁਸੀਂ ਅਗਰ ਰੈਂਟ ਦੇ ਮਕਾਨ ਤੇ ਰਹਿੰਦੇ ਹੋ ਤੇ ਐਡ 20% ਹੋਰ, 70% ਤੁਹਾਡੀ ਫੀਸ ਤੇ ਲੈਸ ਹੋ ਗਿਆ। ਇਹ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਸੈਂਟਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਕੋਈ ਹੋਰ ਨਹੀਂ ਕਰਦਾ। ਹੁਣ ਇੱਥੇ ਦੂਸਰੀ ਚੀਜ਼ ਇੱਕ ਹੋਰ ਆਉਂਦੀ ਹੈ। ਵੈਸੇ ਮੈਂ ਦੇਖਿਆ ਜਾਵਾਂ ਤੇ ਇਹਦੇ ਫੀਸ ਦੇ ਜਿਹੜੇ ਐਕਸਪੈਂਸ ਬਣਦੇ ਨੇ ਮੈਮ, 20,000, 25,000, 30,000, 40,000, 50,000, ਬਹੁਤ ਉੱਚੇ ਤੋਂ ਉੱਚੇ ਜਾਂਦੇ ਨੇ। ਮੈਂ ਇੱਥੇ ਇੱਕ ਕੰਸੈਸ਼ਨਲ ਇੱਕ ਪਲਾਨ ਵੀ ਰੈਡੀ ਕੀਤਾ, ਜਿਹਦੇ 'ਚ ਅਸੀਂ 15,000 ਰੁਪਏ ਵਿੱਚ ਵੀ ਉਸ ਚੀਜ਼ ਨੂੰ ਐਗਜ਼ੀਕਿਊਟ ਕਰ ਰਹੇ ਹਾਂ। 15,000 ਚ ਵੀ ਉਹਨੂੰ ਸਾਰੇ ਪ੍ਰੋਫੈਸ਼ਨਲ ਦੇ ਰਹੇ ਹਾਂ ਜਿਹੜੇ ਕਿ ਅਫੋਰਡ ਨਹੀਂ ਹੋ ਪਾਉਂਦੇ। ਸੋ ਇਹ ਵੀ ਇੱਕ ਉੱਥੇ ਲਾਂਚ ਕੀਤਾ।
ਤੁਸੀਂ ਖੁਦ ਵੀ ਇੱਕ ਸਿੰਗਲ ਪੇਰੈਂਟ ਹੋ ਨਾ, ਮੈਂ ਤੁਹਾਡੀ ਸਟੋਰੀ ਦੇਖ ਰਹੀ ਸੀ ਜਿੱਥੇ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਵਾਈਫ ਵੀ ਕੈਂਸਰ ਦੇ ਥਰੂ ਗੁਜ਼ਰੇ, ਹਨਾ, ਸੋ ਉਸ ਦੁਨੀਆ ਦੇ ਵਿੱਚ ਨਹੀਂ ਰਹੇ। ਸੋ ਬੇਟਾ ਵੀ ਇਸ ਥਰੂ ਨਿਕਲਿਆ, ਹਨਾ, ਵਾਈਫ ਵੀ ਨਿਕਲੇ। ਇਹ ਚੀਜ਼ਾਂ ਨੂੰ ਦੇਖਦੇ ਹੋਏ ਤੁਹਾਨੂੰ ਖੁਦ ਨੂੰ, ਭਾਵੇਂ ਤੁਸੀਂ ਇੱਕ ਡਾਕਟਰ ਨਹੀਂ ਹੋ ਨਾ ਸ਼ਾਇਦ, ਫਿਰ ਵੀ ਤੁਹਾਨੂੰ ਇੱਕ ਡਾਕਟਰ ਦਾ ਰੂਪ ਧਾਰਨਾ ਪਿਆ।
ਮੈਮ, ਇਸੇ ਕਰਕੇ ਦਿਲ 'ਚ ਇਹ ਆਂਦਾ ਹੈ ਕਿ ਯਾਰ ਠੀਕ ਹੈ, ਮੈਂ ਜਿਹੜੀ ਮਿਹਨਤ ਕੀਤੀ, ਮੈਂ ਜਿਹੜਾ ਪੈਸਾ ਕਮਾਇਆ, ਮੈਂ ਉਹਨੂੰ ਕੀ ਕਰੂੰਗਾ? ਮੇਰੇ ਬੱਚੇ ਲਈ ਅੱਜ 10 ਰੁਪਏ ਜਾਂ 10 ਕਰੋੜ ਰੁਪਏ ਇੱਕ ਬਰਾਬਰ ਨੇ, ਕਿਉਂਕਿ ਇਹੀ ਅੱਜ ਮੇਰੇ ਬੱਚੇ ਦਾ ਅਗਰ ਜਿਹੜੇ ਸਮੇਂ ਤੇ ਜੋ ਮੈਂ ਢਿੰਡੋਰਾ ਹੁਣ ਪਿੱਟ ਰਿਹਾ, ਅਗਰ ਮੈਨੂੰ ਇਸ ਵੇਲੇ ਕੋਈ ਕਿਸੇ ਨੇ ਸਮਝਾਇਆ ਹੁੰਦਾ ਤਾਂ ਅੱਜ ਮੇਰੇ ਬੱਚੇ ਦੀ ਇਹ ਸਟੇਜ ਨਹੀਂ ਹੁੰਦੀ।
ਹਾਂ, ਅੱਜ ਉਹ ਆਪਣੇ ਜੋਗਾ ਹੋ ਗਿਆ। ਮੈਂ ਤੁਹਾਨੂੰ ਕਹਿ ਰਿਹਾ ਕਿ ਉਹ ਆਪਣੀ ਜ਼ਿੰਦਗੀ ਦੇ 60% ਕੰਮ ਇੰਡੀਪੈਂਡੈਂਟਲੀ ਕਰਦਾ ਹੈ।
ਹੂੰ
ਉਹ ਬਹੁਤ ਅੱਛੇ ਤਰੀਕੇ ਨਾਲ ਆਪਣੇ ਆਪ ਨੂੰ ਬਹੁਤ ਵਧੀਆ ਮੈਨੇਜ ਕਰ ਰਿਹਾ, ਪਰ ਹਜੇ ਉਹ ਕਹਾਂ ਕਿ ਕੋਈ ਬਿਜ਼ਨਸ ਕਰ ਲੇਗਾ, ਕੋਈ ਜੌਬ ਕਰ ਲੇਗਾ, ਉਸ ਸਟੇਜ ਤੇ ਨਹੀਂ ਹੈ। ਸੋ ਅਗਰ ਅੱਜ ਜਿੱਦਾਂ ਮੈਂ ਲੋਕਾਂ ਨੂੰ ਸਹੀ ਰਾਈਟ ਏਜ ਤੇ ਸਮਝਾ ਰਿਹਾ ਤੇ ਮੈਂ ਇਹ ਕਹਿ ਰਿਹਾ ਕਿ ਉਹਨਾਂ ਦਾ ਬੱਚਾ ਬਹੁਤ ਬਿਹਤਰ ਹੋ ਸਕਦਾ, ਉਹ ਮਨੀ ਕਨਸੈਪਟ 'ਚ ਵੀ ਉਹ ਹੋ ਸਕਦਾ ਉਹ ਇੰਨਾ ਬਿਹਤਰ ਹੋ ਜਾਏ, ਆਉਣ ਵਾਲੇ ਸਮੇਂ 'ਚ ਉਹ ਆਪਣਾ ਬਿਜ਼ਨਸ ਔਰ ਜੌਬ ਵੀ ਕਰ ਸਕੇ। ਸੋ ਇਹ ਸਾਰੀਆਂ ਚੀਜ਼ਾਂ ਹੋ ਜਾਣ। ਬਸ ਇਹੀ ਹੈ ਕਿ ਜਿੰਨੀ ਜਲਦੀ ਡਾਇਗਨੋਸ ਹੋ ਕੇ ਉਹਨੂੰ ਸਹੀ ਟ੍ਰੇਨਿੰਗ ਮਿਲ ਜਾਏਗੀ ਨਾ, ਤੇ ਬੱਚਾ ਓਨਾ ਬਿਹਤਰ ਹੋ ਸਕਦਾ। ਅੱਜ ਮੈਂ ਇਸੇ ਚੀਜ਼ ਨੂੰ ਫੀਲ ਕਰ ਰਿਹਾ ਕਿ ਯਾਰ ਸੰਯਮ ਨੂੰ ਪੈਸਾ ਚਾਹੀਦਾ ਨਹੀਂ, ਵਾਈਫ ਚਲੀ ਗਈ, ਮੇਰਾ ਪੈਸਾ ਇੱਕ ਇਹੋ ਜਿਹੀ ਜਗ੍ਹਾ ਤੇ ਲੱਗ ਜਾਏ ਜਿੱਥੇ ਪੈਸੇ ਖਰਚ ਕੇ ਵੀ ਮਾਪੇ ਨੂੰ ਸਹੀ ਟ੍ਰੀਟਮੈਂਟ ਨਹੀਂ ਮਿਲ ਰਿਹਾ ਸੀ, ਸਹੀ ਟ੍ਰੇਨਿੰਗ ਨਹੀਂ ਮਿਲ ਰਹੀ ਸੀ, ਐਟਲੀਸਟ ਪੈਸੇ ਖਰਚ ਕੇ ਤੇ ਸਹੀ ਟ੍ਰੇਨਿੰਗ ਮਿਲ ਜਾਏ।
ਹੂੰ ਹੂੰ
ਦੋ ਚੀਜ਼ਾਂ ਨੇ, ਇੱਕ ਹੈਗਾ ਮੇਰਾ ਫ੍ਰੀ ਕੰਮ ਹੋ ਹੀ ਨਹੀਂ ਸਕਦਾ ਤੇ ਇੱਕ ਪੈਸੇ ਖਰਚ ਕੇ ਹੋ ਸਕਦਾ, ਤੇ ਜੇ ਉਹ ਵੀ ਨਹੀਂ ਹੋ ਰਿਹਾ ਤੇ ਫਿਰ ਕੀ ਹੈ?
ਜੀ। ਹੂੰ ਹੂੰ
ਮੇਰਾ ਇੱਥੇ ਪਰਪਸ ਇਹ ਹੈ ਕਿ ਐਟਲੀਸਟ ਉਹਨਾਂ ਦੇ ਪੈਸੇ ਖਰਚ ਕੇ ਤੇ ਉਹਨਾਂ ਦੇ ਬੱਚੇ ਦੀ ਜ਼ਿੰਦਗੀ ਬਣ ਜਾਏ।
ਹੂੰ
ਜੇ ਫ੍ਰੀ ਹੋ ਸਕਦਾ ਤੇ ਮੈਂ ਡੈਫੀਨੇਟਲੀ ਉਹ ਵੀ ਕਰਨ ਲਈ ਤਿਆਰ ਹਾਂ।
ਤੇ ਜਿਹੜਾ ਤੁਹਾਡਾ ਇਹ ਤੁਸੀਂ ਸਕੂਲ ਕਹਿੰਦੇ ਹੋ ਜਾਂ ਸੈਂਟਰ ਕਹਿੰਦੇ ਹੋ?
ਫਾਊਂਡੇਸ਼ਨ ਕਹਿੰਦੇ ਆ, ਸੈਂਟਰ, ਹਾਂਜੀ।
ਫਾਊਂਡੇਸ਼ਨ ਕਹਿੰਦੇ ਹੋ ਨਾ, ਇਹ ਕਿੱਥੇ ਫਿਰ ਤੁਸੀਂ ਕਿੱਥੇ ਰੱਖਿਆ ਹੋਇਆ ਕਿਤੇ?
ਇਹ ਮੈਮ ਸਾਡੇ ਦੋ ਸੈਂਟਰਸ ਨੇ। ਵੈਸੇ ਜਿਹੜਾ ਸਾਡਾ ਪੁਰਾਣਾ ਸੈਂਟਰ ਹੈ ਉਹ ਜਲੰਧਰ ਦੇ ਵਿੱਚ ਹੈ, ਜਿਹੜਾ ਕਿ ਤੁਹਾਨੂੰ ਦੱਸਿਆ 160 ਮਰਲੇ 'ਚ ਹੈ, ਜਿੱਥੇ ਹਰ ਫੈਕਲਟੀ ਹੈ।
ਹੂੰ
ਲੁਧਿਆਣਾ ਵੀ ਅਸੀਂ ਇੱਕ ਰੀਸੈਂਟਲੀ ਹੁਣੇ ਸੈਂਟਰ ਓਪਨ ਕੀਤਾ ਹੈ, ਸੋ ਉਹ ਅਜੇ ਉਹਨੂੰ ਥੋੜਾ ਸਮਾਂ ਹੀ ਹੋਇਆ, 2 ਮਹੀਨੇ ਹੀ ਹੋਏ। ਸਾਡੇ ਦੋ ਸੈਂਟਰ ਨੇ ਮੈਮ।
ਹੂੰ ਫਿਰ ਤੁਹਾਨੂੰ ਇੱਦਾਂ ਜਿਵੇਂ ਤੁਸੀਂ ਦੱਸਿਆ ਹਨਾ ਕਿ ਸਾਰੀਆਂ ਚੀਜ਼ਾਂ ਤੁਸੀਂ ਢਿੰਡੋਰਾ ਪਿੱਟ ਰਹੇ ਹੋ, ਤੁਹਾਨੂੰ ਇੱਦਾਂ ਫਿਰ ਤੁਹਾਨੂੰ ਗੌਰਮੈਂਟ ਨੇ ਨਹੀਂ ਕਿਹਾ ਕਿ ਅਸੀਂ ਤੁਹਾਡਾ ਚਲੋ ਸਾਥ ਦਿੰਦੇ ਹਾਂ, ਅਸੀਂ ਆਉਂਦੇ ਹਾਂ, ਵੀ ਜਿਵੇਂ ਤੁਸੀਂ ਦੱਸਿਆ ਕਿ ਇਸ ਬਾਰੇ ਕੋਈ ਗੱਲ ਨਹੀਂ ਛੇਤੀ ਕਰਨਾ ਚਾਹੁੰਦਾ?
ਹੂੰ ਹੂੰ ਅਸੀਂ ਮੈਮ ਹਜੇ ਤੱਕ ਟਰੂਲੀ ਦੱਸੀਏ ਤੇ ਅਸੀਂ ਖੁਦ ਵੀ ਕੋਈ ਗਵਰਨਮੈਂਟ ਤੱਕ ਪਹੁੰਚੇ ਨਹੀਂ ਆ।
ਹੂੰ
ਕਹਿੰਦੇ ਨੇ, ਮਤਲਬ ਮੈਂ ਹਮੇਸ਼ਾ ਇਸ ਚੀਜ਼ ਨੂੰ ਮੰਨਦਾ ਕਿ ਪਹਿਲਾਂ ਖੁਦ ਤੇ ਕਰਕੇ ਦਿਖਾਈਏ, ਫਿਰ ਹੀ ਅਸੀਂ ਕਿਸੇ ਨੂੰ ਕਹਿ ਸਕਦੇ ਹਾਂ।
ਹੂੰ ਹੂੰ
ਅੱਜ ਮੈਂ ਖੁਦ ਇੱਕ ਏਡੀ ਵੱਡੀ ਫਾਊਂਡੇਸ਼ਨ ਬਣਾਤੀ, ਇਹਨਾਂ ਸਾਰਾ ਕੁਝ ਸਿਸਟਮ ਬਣਾ ਦਿੱਤਾ। ਹਾਂ, ਉਹਦੇ 'ਚ ਬਹੁਤ ਸਾਰਾ ਹੁਣ ਅਸੀਂ ਉਹਨੂੰ ਸਟੱਡੀ ਕਰ ਰਹੇ ਹਾਂ। ਕਹਿੰਦੇ ਨੇ ਕਿ ਉਹ ਫਾਊਂਡੇਸ਼ਨ ਨੂੰ 3 ਸਾਲ ਹੋਣੇ ਚਾਹੀਦੇ ਆ। ਸਾਡੀ ਫਾਊਂਡੇਸ਼ਨ ਨੂੰ ਰੀਸੈਂਟਲੀ 3 ਸਾਲ ਹੋਏ ਨੇ, ਸਾਰੀਆਂ ਚੀਜ਼ਾਂ ਨੇ।
ਹੂੰ
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇੱਥੇ ਨਾ ਪਹਿਲਾਂ ਖੁਦ ਕਰਨਾ ਸਿੱਖੀਏ ਅਸੀਂ।
ਹੂੰ
ਕਿਸੇ ਨੂੰ ਤੇ ਅਸੀਂ ਮੈਸੇਜ ਤਾਂ ਦਈਏ ਨਾ ਕਿ ਪਹਿਲਾਂ ਅਸੀਂ ਖੁਦ ਕੁਝ ਕਰਦੇ ਹੋਈਏ।
ਖੁਦ ਕਰਨ।
ਅੱਜ ਮੈਂ ਗਵਰਨਮੈਂਟ ਕੋਲ ਚਲਾ ਜਾਵਾਂ, ਗਵਰਨਮੈਂਟ ਕਹੇ ਤੂੰ ਖੁਦ ਕੀ ਕਰ ਰਿਹਾ। ਅੱਜ ਮੈਂ ਕਿਸੇ ਕੋਲ ਜਾਵਾਂਗਾ ਤੇ ਉਹ ਦੇਖ ਕੇ ਕਹੇਗਾ ਤੇ ਨਾ ਕਿ ਮੈਂ ਖੁਦ ਕੀ ਕਰ ਰਿਹਾ।
ਹਾਂ। ਹੂੰ
ਸੋ ਪਹਿਲਾਂ ਖੁਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਅਪਰੋਚ ਕਰੀਏ।
ਜਦੋਂ ਜਿਵੇਂ ਨਾ ਤੁਸੀਂ ਦੱਸਿਆ ਕਿ ਤੁਹਾਡੇ ਬੱਚੇ ਨਾਲ ਹੋਇਆ, ਤੁਸੀਂ ਆਲੇ ਦੁਆਲੇ ਜਦੋਂ ਬੱਚੇ ਤੁਸੀਂ ਦੇਖਦੇ ਹੋ, ਤੁਹਾਨੂੰ ਅਜਿਹੇ ਬੱਚੇ ਮਿਲਦੇ ਨੇ ਜਿਨ੍ਹਾਂ ਨੂੰ ਸਪੈਸ਼ਲ ਬੱਚੇ ਕਹਿੰਦੇ ਆ? ਅਜਿਹੇ ਬੱਚੇ ਹੈਗੇ ਨੇ ਕਾਫੀ? ਕਿੰਨੇ ਕੁ ਬੱਚਿਆਂ ਨੂੰ ਇਹ ਇਸ ਥਰੂ ਗੁਜ਼ਰਨਾ ਪੈਂਦਾ ਹੈ?
ਮੈਮ, ਬਹੁਤ ਇਹਦੀ ਜਿਹੜੀ ਫਿਗਰ ਹੈ ਅੱਜ ਬਹੁਤ ਉੱਪਰ ਚਲੀ ਗਈ ਹੈ।
ਹੂੰ
ਪਹਿਲਾਂ ਮੇਰੇ ਦੇਖਦੇ ਦੇਖਦੇ ਜਿਹੜੀ ਫਿਗਰ ਹੈ ਹਜ਼ਾਰਾਂ ਤੋਂ 36:1 ਆ ਗਈ ਹੈ। 36 ਬੱਚਿਆਂ ਮਗਰ ਜਿਹੜਾ ਇੱਕ ਬੱਚਾ ਇਸ ਵੇਲੇ ਸਪੈਸ਼ਲ ਨੀਡ ਹੋ ਰਿਹਾ ਹੈ।
ਹੂੰ
ਸੋ ਇਹ ਅੱਜ ਦੀ ਡੇਟ 'ਤੇ ਇਹਦੀ ਰੇਸ਼ੋ ਹੋ ਗਈ ਹੈ।
ਹੂੰ
ਸੋ ਇਹ ਹੁਣ ਤੇ ਬਹੁਤ ਸਾਰੇ ਬੱਚੇ ਅਸੀਂ ਦੇਖਦੇ ਹਾਂ, ਬਟ ਉਹੀ ਹੈ ਕਿ ਤੁਸੀਂ ਕਿਸੇ ਨੂੰ ਕਹਿੰਦੇ ਹੋ ਤੇ ਕੋਈ ਸਮਝਦਾ ਨਹੀਂ ਹੈ। ਮੈਂ ਤੇ ਇਸ ਚੀਜ਼ ਦੀ ਪਰਵਾਹ ਨਹੀਂ ਕਰਦਾ, ਮੈਂ ਤੇ ਆਲੇ ਦੁਆਲੇ ਕਿਤੇ ਵੀ ਕੋਈ ਚੀਜ਼ ਬੱਚਾ ਦੇਖਦਾ ਤੇ ਉਹਦੇ ਪੇਰੈਂਟਸ ਨੂੰ ਗਾਈਡ ਕਰਨ ਚਲਾ ਹੀ ਜਾਂਦਾ। ਪਰ ਮੈਂ ਬਹੁਤ ਸਾਰੇ ਲੋਕਾਂ ਕੋਲੋਂ ਇਹ ਸੁਣਦਾ, ਕਹਿੰਦੇ ਜੀ ਸਾਡੇ ਪੜੋਸ 'ਚ ਹੈ, ਪਰ ਅਸੀਂ ਉਹਨਾਂ ਨੂੰ ਕਹਿ ਨਹੀਂ ਪਾਉਂਦੇ ਕਿਤੇ ਉਹ ਅਫੈਂਡਡ ਫੀਲ ਨਾ ਕਰਨ, ਉਹ ਗੁੱਸਾ ਨਾ ਕਰਨ।
ਹੂੰ
ਮੈਂ ਸਮਝਦਾ ਵਾਂ ਕਿਉਂਕਿ ਇਹ ਚੀਜ਼ ਨੂੰ ਅਸੈਪਟ ਕਰਨਾ ਪੇਰੈਂਟ ਲਈ ਬਹੁਤ ਮੁਸ਼ਕਲ ਹੈ, ਪਰ ਮੈਂ ਉਹਨਾਂ ਪੇਰੈਂਟ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਅਗਰ ਅਸੀਂ ਸਹੀ ਸਮੇਂ ਤੇ ਅਸੈਪਟ ਨਹੀਂ ਕਰਾਂਗੇ ਤੇ ਫਿਰ ਬਾਅਦ ਵਿੱਚ ਤੇ ਹੋਰ ਮੁਸ਼ਕਲ ਹੋ ਜਾਏਗਾ ਨਾ।
ਥੋੜਾ ਔਖਾ। ਜੀ ਬਿਲਕੁਲ। ਸੋ ਰਘੂ ਜੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਸ ਦੇ ਬਾਰੇ ਜਾਣਕਾਰੀ ਲੋਕਾਂ ਤੱਕ ਪਹੁੰਚਾ ਰਹੇ ਹੋ। ਇਸ ਦੀ ਅਵੇਅਰਨੈਸ ਬਹੁਤ ਜ਼ਰੂਰੀ ਹੈ।
ਜੀ। ਹੂੰ ਹੂੰ
ਸੋ ਇਹ ਹਮੇਸ਼ਾ ਇਹ ਕੋਸ਼ਿਸ਼ ਕਰਦੇ ਨੇ ਕਿ ਕਿਸੇ ਵੀ ਪਲੇਟਫਾਰਮ ਦੇ ਜ਼ਰੀਏ ਜੇਕਰ ਇਹ ਗੱਲਬਾਤ ਲੋਕਾਂ ਤੱਕ ਪਹੁੰਚਾ ਸਕਣ, ਕਿਉਂਕਿ ਸਪੈਸ਼ਲ ਹੋਣਾ ਕੋਈ ਗੁਨਾਹ ਨਹੀਂ ਹੈ।
ਹੂੰ
ਸਪੈਸ਼ਲ ਹੋਣਾ ਸ਼ਾਇਦ ਸਪੈਸ਼ਲ ਹੋਣਾ, ਸਪੈਸ਼ਲ ਪਾਵਰ ਹੀ ਆਪਣੇ ਅੰਦਰ ਹੀ ਬਹੁਤ ਵੱਡੀ ਚੀਜ਼ ਹੈ।
ਪਾਵਰ, ਹਾਂ। ਹੂੰ ਹੂੰ
ਸੋ ਜੇਕਰ ਤੁਹਾਡੇ ਬੱਚੇ ਦੇ ਵਿੱਚ ਜਿਹੜੇ ਰਘੂ ਜੀ ਨੇ ਦੱਸੇ ਕਿ ਕੋਈ ਵੀ ਅਜਿਹੇ ਸਿੰਪਟਮਸ ਦਿਖਦੇ ਨੇ ਕਿ ਤੁਹਾਡਾ ਬੱਚਾ ਘੱਟ ਬੋਲਦਾ ਹੈ, ਸ਼ਰਮਾਉਂਦਾ ਹੈ, ਆਪਣੀ ਗੱਲ ਦਾ ਜਵਾਬ ਨਹੀਂ ਦਿੰਦਾ, ਕੋਈ ਵੀ ਅਜਿਹੇ ਲੱਛਣ ਲੱਗਦੇ ਨੇ ਜਿਸ ਰਿਗਾਰਡਿੰਗ ਤੁਹਾਨੂੰ ਲੱਗਦਾ ਹੈ ਕਿ ਹਾਂ, ਆਪਣੇ ਬੱਚੇ ਨੂੰ ਇੱਕ ਵਾਰ ਜਿਹੜਾ ਹੈ ਇਹਨਾਂ ਦੇ ਨਾਲ ਜ਼ਰੂਰ ਮਿਲਵਾਉਣਾ ਚਾਹੀਦਾ ਹੈ, ਆਪਣੇ ਬੱਚੇ ਦੇ ਜਿਹੜੇ ਲੱਛਣ ਨੇ, ਜਿਹੜੇ ਸਿੰਪਟਮਸ ਨੇ, ਜੇਕਰ ਇਹਨਾਂ ਨੂੰ ਦਿਖਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਇਹਨਾਂ ਨਾਲ ਮੁਲਾਕਾਤ ਕਰ ਸਕਦੇ ਹੋ, ਇਹਨਾਂ ਦੇ ਨਾਲ ਕੋਈ ਵੀ ਜਿਹੜੀ ਆਪਣੀ ਸਲਾਹ ਹੈ ਉਹ ਲੈ ਸਕਦੇ ਹੋ।
ਦੇਖ,
ਸੋ ਤੁਸੀਂ ਲੋਕਾਂ ਦੇ ਲਈ ਹਮੇਸ਼ਾ ਮੌਜੂਦ ਰਹੋਗੇ।
ਮੈਂ ਇੱਕ ਮੈਸੇਜ ਦੇਣਾ ਚਾਹਨਾ ਦੇਖਣ ਵਾਲਿਆਂ ਨੂੰ।
ਹੂੰ
ਪਹਿਲਾਂ ਤੇ ਰੱਬ ਕਰੇ ਕਿ ਕਿਸੇ ਵੀ ਬੱਚੇ ਨੂੰ ਕਦੀ ਇਹੋ ਜਿਹੀ ਦਿੱਕਤ ਨਾ ਆਵੇ, ਬਟ ਮੈਂ ਕਹਿੰਦਾ ਜੇ ਸਾਨੂੰ ਕੋਈ ਡਾਊਟ ਲੱਗ ਵੀ ਰਿਹਾ ਹੈ ਤੇ ਅਗਰ ਅਸੀਂ ਕਿਸੇ ਪ੍ਰੋਫੈਸ਼ਨਲ ਨਾਲ ਸਲਾਹ ਕਰਾਂਗੇ ਤੇ ਉਹਦੇ ਨਾਲ ਉਹਦਾ ਕੋਈ ਨੁਕਸਾਨ ਨਹੀਂ ਹੋਏਗਾ।
ਹੂੰ ਹੂੰ ਹੂੰ
ਸੋ ਮੈਂ ਇੱਥੇ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਅਗਰ ਕੋਈ ਦਿੱਕਤ ਹੈ ਤੇ ਡੈਫੀਨਿਟਲੀ ਕਿਸੇ ਡਾਕਟਰ ਦੇ ਨਾਲ, ਕਿਸੇ ਪ੍ਰੋਫੈਸ਼ਨਲ ਦੇ ਨਾਲ ਜ਼ਰੂਰ ਕੰਸਲਟ ਕਰੋ, ਤਾਂ ਕਿ ਸਮੇਂ ਰਹਿੰਦੇ ਅਗਰ ਇੱਦਾਂ ਦੀ ਕੋਈ ਦਿੱਕਤ ਹੋਵੇ ਤੇ ਅਸੀਂ ਉਹਨੂੰ ਬਿਹਤਰ ਕਰ ਸਕੀਏ।
ਹੂੰ
ਠੀਕ ਹੈ? ਸੋ ਉਹਨੂੰ ਇਗਨੋਰ ਨਾ ਕਰੋ, ਉਹਨੂੰ ਡਿਨਾਈਲ ਦੇ ਉੱਤੇ ਨਾ ਆਓ, ਉਹਨੂੰ ਅਸੈਪਟ ਕਰਕੇ ਉਸ ਚੀਜ਼ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰੀਏ, ਸਾਡਾ ਨੁਕਸਾਨ ਨਹੀਂ ਹੋਏਗਾ। ਪਹਿਲਾਂ ਤੇ ਰੱਬ ਕਰੇ ਕਿ ਉਹ ਹੋਵੇ ਹੀ ਨਾ। ਜੇ ਤੁਹਾਨੂੰ ਕੋਈ ਡਾਊਟ ਲੱਗ ਵੀ ਰਿਹਾ ਤੇ ਫਿਰ ਸਮੇਂ ਸਿਰ ਐਟਲੀਸਟ ਹੋ ਤਾਂ ਜਾਏਗਾ ਨਾ ਹੱਲ।
ਹੂੰ ਹੋ ਜਾਏਗਾ ਜੀ।
ਸੋ ਇਹ ਮੈਸੇਜ ਮੈਂ ਸਾਰੇ ਪੇਰੈਂਟਸ ਨੂੰ ਦੇਣਾ ਚਾਹਨਾ। ਸੋ ਬਾਕੀ ਮੈਮ ਤੁਹਾਡਾ thank you ਹੈ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਰਘੂ ਜੀ। ਸੋ ਤੁਸੀਂ NATION POST ਦੇ ਆਫਿਸ ਦੇ ਵਿੱਚ ਵਿਜ਼ਿਟ ਕੀਤਾ ਐਂਡ ਲੋਕਾਂ ਦੇ ਨਾਲ ਜੋ ਹੈ ਲੋਕਾਂ ਨੂੰ ਅਵੇਅਰ ਕੀਤਾ। ਬਹੁਤ ਬਹੁਤ ਸ਼ੁਕਰੀਆ। Thank you ਜੀ।
Thank you so much ma'am, thank you.